ਆਮ ਆਦਮੀ ਪਾਰਟੀ ਦਾ ਹੁਣ ਐਮਐਲਏ ਆ, ਉਦਾਂ ਤੋਂ ਕਹਿੰਦਾ ਮੈਂ ਮੁੱਖ ਮੰਤਰੀ ਹਰਾਤਾ, ਮੈਂ ਇਦਾਂ ਕਰਤਾ, ਉਹਦਾ ਨਾਂ ਰੱਖਿਆ ਮੈਂ ਝਾਵਾਂ। ਉਹ ਝਾਵਾਂ ਜਾ ਕੇ ਇਦਾਂ ਦਾ ਕਰਨ ਲੱਗ ਜਾਂਦਾ, ਖੜ ਜਾਂਦਾ ਉਹ ਇਦਾਂ ਐ ਐ ਮੋਢੇ 'ਚ ਮਾਰੀ ਜਾਂਦਾ, ਠੀਕ ਹੈ, ਜਾ ਕੇ ਨਾਲੀ ਤੇ ਲਾਈਵ ਹੋ ਜਾਂਦਾ ਸਹੁਰਾ। ਅੱਜ ਇੱਥੇ ਹੈ ਨਹੀਂ, ਉਹਨੂੰ ਰਗੜ ਕੇ ਅਸੀਂ ਫੋੜਿਆਂ ਤੇ ਲਾਉਣਾ। ਮਰਨਾ ਤਾਂ ਇੱਥੇ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਬੱਚਿਆਂ ਨੇ ਵੀ ਆ, ਸਾਹ ਤਾਂ ਉਹਨਾਂ ਨੇ ਵੀ ਲੈਣਾ। ਉਹ ਮਿਲੀ ਭੁਗਤ ਤੋਂ ਬਿਨਾਂ ਇਹ ਜ਼ਮੀਨ ਕੰਪਨੀ ਨੂੰ ਨਹੀਂ ਮਿਲ ਸਕਦੀ। ਉਹ ਦਵਾਈ ਗਈ, ਛੇ ਬੰਦੇ ਇੱਕੋ ਗੱਡੀ ਦੇ ਵਿੱਚ ਬੈਠ ਕੇ ਆਉਂਦੇ ਨੇ, ਬੰਦ ਕਮਰੇ ਦੇ ਵਿੱਚ ਬੋਲੀ ਦੇ ਕੇ ਲੰਘ ਜਾਂਦੇ। ਤਹਿਸੀਲ ਦੇ ਵਿੱਚ ਜ਼ਮੀਨ ਦੀ ਰਜਿਸਟਰੀ ਹੋ ਜਾਂਦੀ ਹੈ। ਆਪਾਂ ਜਾਂਦੇ ਰਜਿਸਟਰੀ ਕਰਾਉਣ, ਸਾਡੀ ਹੋਣੀ ਸ਼ਾਮ ਨੂੰ ਪੰਜ ਵਜੇ ਦੁਪਹਿਰ ਤੋਂ ਬਾਅਦ, ਇਹਨਾਂ ਦੀ ਹੋ ਰਹੀ ਹੈ ਸਾਢੇ ਸੱਤ ਵਜੇ। ਜੇ ਉਹ ਇਹਨਾਂ ਦੇ ਖਿਲਾਫ ਹੁੰਦੇ ਤਾਂ ਅੱਜ ਆਪਣੇ ਲੋਕਾਂ ਨੂੰ ਲਵਾਰਸ ਛੱਡਦੇ ਜੀ, ਆਪਣੇ ਹਲਕੇ ਨੂੰ ਲਵਾਰਸ ਛੱਡਦੇ। ਇਹ ਮੈਂ ਕਾਂ ਮੈਂ ਉਹਨਾਂ ਦੀ ਸਪੋਰਟ ਕਰਨ ਵਾਲਾ ਬੰਦਾ ਇਲਾਕੇ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ, ਜਿੰਨੇ ਮਰਜ਼ੀ ਬੰਦੇ ਨੂੰ ਪੁੱਛ ਕੇ। ਹਾਂਜੀ ਬੋਲੋ, ਠੀਕ ਆ ਗੱਲ ਗਲਤ ਹੈ ਜੀ? ਇੱਥੇ ਜਿਹੜੇ ਪਰਦੇਸੀ ਲੋਕਾਂ ਨੇ ਆ ਕੇ ਵਸਣਾ, ਜਿਹੜਾ ਉਹਨਾਂ ਦਾ ਕਲਚਰ ਇੱਥੇ ਚੱਲਣਾ, ਉਹ ਅਸੀਂ ਭੁਗਤਣਾ ਜੀ, ਉਹਨਾਂ ਨੇ ਨਹੀਂ ਭੁਗਤਣਾ। ਮੇਰੇ ਘਰ ਦੇ ਵਿੱਚ ਕਿਸੇ ਨੂੰ ਕੈਂਸਰ ਹੋ ਗਿਆ, ਮੈਂ ਫਿਰ ਕੀ ਕਰੂੰਗਾ ਉਹਨੂੰ ਬਿਮਾਰ ਬੰਦੇ ਨੂੰ, ਮੇਰੇ ਘਰ ਦੇ ਨੂੰ? ਮੈਂ ਚੰਨੀ ਸਾਹਿਬ ਨਾਲ ਮੇਰੀ ਖਿਚਾਈ ਹੋਈ ਫੋਟੋ ਉਹ ਦਿਖਾਊਂਗਾ ਵੀ ਲੈ ਫੜ ਤਾਂ ਠੀਕ ਹੋ ਜਾਣਾ ਇਹਦੇ ਨਾਲ।
ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਇਹ ਨਹੀਂ ਗੱਲ ਚੱਲੇਗੀ ਕਿਉਂਕਿ ਫਿਰ ਚੰਨੀ ਸਾਹਿਬ ਤਾਂ ਫਿਰ ਮਸਲਾ ਹੱਲ ਕਰ ਹੀ ਨਹੀਂ ਕਰ ਹੀ ਨਹੀਂ ਰਹੇ ਜਿਸ ਤਰੀਕੇ ਨਾਲ ਲੋਕਾਂ ਦੀ ਆਵਾਜ਼ ਹੈ, ਇਹ ਗੱਲ ਚੱਲੇਗੀ ਨਹੀਂ ਫਿਰ।
ਉਹਨਾਂ ਦੀ ਚੱਲੇਗੀ ਜਾਂ ਨਹੀਂ ਚੱਲੇਗੀ ਇਹ ਨਹੀਂ ਮੈਨੂੰ ਪਤਾ, ਪਰ ਸਾਡੇ ਮਨਾਂ ਦੇ ਵਿੱਚ ਨਹੀਂ ਹੁਣ ਚੱਲਣੀ ਇਹ।
ਪਰ ਮੈਸੇਜ ਤੁਹਾਡਾ ਅਣਦੇਖਿਆ ਕਰ ਦਿੱਤਾ ਚੰਨੀ ਸਾਹਿਬ ਨੇ।
ਜੇ ਨਹੀਂ ਆਏ ਅੱਜ ਇੱਥੇ ਦਾ ਤਾਂ ਸਿੱਧਾ ਹੀ ਮਤਲਬ ਹੀ ਅਣਦੇਖਿਆ ਜੀ। Environment impact assessment study report ਸਾਨੂੰ ਦਿੱਤੀ ਨਹੀਂ ਗਈ, ਇਹਨਾਂ ਦੇ ਕੋਲ ਹੈਗੀ ਸੀ। ਜਿਨ੍ਹਾਂ ਦੀ ਜ਼ਮੀਨ ਦੇ ਵਿੱਚ, ਜਿਨ੍ਹਾਂ ਦੇ ਇਲਾਕੇ 'ਚ ਲੱਗ ਰਹੀ ਹੈ ਮਿਲ, ਉਹਨਾਂ ਕੋਲ ਹੈ ਨਹੀਂ। ਸਾਡਾ ਮੂੰਹ ਵੀ ਬੰਨਿਆ ਇਹਨਾਂ ਨੇ, ਸਾਡੀਆਂ ਅੱਖਾਂ ਵੀ ਬੰਨੀਆਂ, ਸਾਡੇ ਹੱਥ ਵੀ ਪਿੱਛੇ ਨੂੰ ਕੱਟ ਕੇ ਬੰਨ੍ਹਤੇ।
ਪਤਾ ਹੋਣਾ ਚਾਹੀਦਾ ਸੀਗਾ, ਲੌਜੀਕ ਲੱਗਦਾ।
ਇਹਨਾਂ ਦੀ ਗੱਲ ਲੌਜੀਕਲ, ਇਹਨਾਂ ਦੀ ਗੱਲ ਲੌਜੀਕਲ, ਇਹਨਾਂ ਦੀ ਗੱਲ ਜੇ- ਜਿਹੜੀ ਇਹ ਗੱਲ ਕਰ ਰਹੇ ਹੈ, ਜੇ ਸਹੀ ਹੈ ਤਾਂ ਇੱਕਦਮ ਹੰਡਰਡ ਪਰਸੈਂਟ ਲੌਜੀਕਲ।
ਜੇ ਉਰੇ ਕੰਕਰੀਟ ਦਾ ਜੰਗਲ ਪੈਦਾ ਹੋ ਜਾਂਦਾ, ਕਿਆ ਇਹ ਇਲਾਕਾ ਇੰਨਾ ਸੋਹਣਾ ਰਹਿ ਜਾਊਗਾ ਜੀ?
ਤੁਸੀਂ ਜਵਾਬ ਦਿਓ, ਕੰਕਰੀਟ ਜੇ ਇੱਥੇ ਕਹਿੰਦੇ ਖੜਾ ਹੋ ਗਿਆ ਕਿ ਹਰਿਆਲੀ ਕੁਦਰਤ ਹੋ ਰਹੇਗੀ।
ਸਿੰਘ ਨਹੀਂ ਨਹੀਂ ਸਿੰਘ ਸਾਹਿਬ, ਸਿੰਘ ਸਾਹਿਬ, ਸਿੰਘ ਸਾਹਿਬ,
ਤਿਲ ਤਿਲੀਅਰ ਹਰੀਅਲ ਮੈਨੂੰ ਦੱਸ ਦੇਣ ਵੀ ਕਿੱਦਾਂ ਦੇ ਹੁੰਦੇ, ਚਲੋ ਸਾਹਮਣੇ ਨੇ, ਨਹੀਂ ਦੱਸ ਸਕਦੇ।
ਨਹੀਂ ਠੀਕ ਤੇ ਮੈਂ ਮੰਨਣਾ ਜੀ, ਜੋ ਸੱਚ ਹੈ, ਜੋ ਸੱਚ ਹੈ।
ਇਹ ਕਿੱਥੇ ਜਾਣਗੇ ਸਾਡੇ? ਇੱਕ ਇੱਕ ਰਾਤ ਵਾਸਤੇ ਕਾਨੂੰਨ ਬਣਾਏ ਜਾਂਦੇ ਆ, ਫਿਰ ਅਗਲੀ ਸਵੇਰ ਹੁੰਦਿਆਂ ਹੀ ਆਪਣੇ ਚਹੇਤਿਆਂ ਨੂੰ ਫਾਇਦਾ ਦੇਣ ਤੋਂ ਬਾਅਦ ਉਹ ਕਾਨੂੰਨ ਬੰਦ ਕਰ ਦਿੱਤੇ ਜਾਂਦੇ ਆ।
ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਪੇਪਰ ਮਿਲ ਕੰਪਨੀ ਲੱਗਣ ਜਾ ਰਹੀ ਹੈ, ਮਿਲ ਲੱਗਣ ਜਾ ਰਹੀ ਹੈ, ਪਰ ਉਹ ਲੱਗਣ ਕਿਉਂ ਜਾ ਰਹੀ ਹੈ, ਕਾਰਨ ਕੀ ਹੈ? ਇਸ ਤੋਂ ਪਹਿਲਾਂ ਲੋਕਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਪਰ ਕੰਪਨੀ ਵਾਲੇ ਕਹਿ ਰਹੇ ਨੇ ਕਿ ਹਰ ਇੱਕ ਚੀਜ਼ ਦਾ ਜਿਹੜਾ ਹੱਲ ਹੁੰਦਾ, ਟੇਬਲ ਟਾਕ ਹੁੰਦੀ ਹੈ, ਗੱਲ ਕਰਕੇ ਉਸ ਦਾ ਹੱਲ ਕਰ ਲੈਣਾ ਚਾਹੀਦਾ। ਪਰ ਜਿਹੜੇ ਲੋਕ ਨੇ ਉਹ ਕਹਿ ਰਹੇ ਕਿ ਅਸੀਂ ਲੱਗਣ ਨਹੀਂ ਦੇਣੀ, ਹੱਲ ਤਾਂ ਦੂਜੀ ਗੱਲ ਹੈ। ਵਿਸ਼ਾਲ ਜੀ ਸਾਡੇ ਨਾਲ ਨੇ, ਉਸੀ ਮਿਲ ਵੱਲੋਂ ਨੇ, ਉਸੀ ਕੰਪਨੀ ਵੱਲੋਂ ਨੇ, ਕਿਉਂਕਿ ਇਹਨਾਂ ਦੀ ਆਲਰੇਡੀ ਇੱਕ ਹਿਮਾਚਲ ਦੇ ਵਿੱਚ ਹੈਗੀ ਹੈ, ਤੇ ਅਸੀਂ ਗੱਲਬਾਤ ਕਰਾਂਗੇ। ਸਰ, ਤੁਹਾਡਾ ਡੈਜਿਗਨੇਸ਼ਨ ਕੀ ਹੈ, ਪਹਿਲਾਂ ਆਪਣੇ ਬਾਰੇ ਦੱਸ ਕੇ।
ਮੈਂ ਮੈਂ ਜੀ ਮੈਂ ਡੈਜ਼ਿਗਨੇਸ਼ਨ ਨਹੀਂ ਹੈਗਾ, ਮੈਂ ਤਾਂ ਵੈਸੇ ਐਨਵਾਇਰਮੈਂਟਲਿਸਟ ਹਾਂ, ਮੈਂ ਖੁਦ ਐਨਵਾਇਰਮੈਂਟਲਿਸਟ ਹਾਂ।
ਜੀ। ਹੂੰ
ਮੇਰਾ ਮੇਰੇ ਨਾਲ ਐਸਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਹੂੰ
ਬਟ ਮੈਂ ਇੱਕ ਚੀਜ਼ ਚਾਹੁੰਦਾ ਕਿ ਇਕਨੋਮੀ ਔਰ ਐਨਵਾਇਰਮੈਂਟ ਦੋਨੇ ਚੀਜ਼ਾਂ ਸਾਥ ਸਾਥ ਚੱਲਦੀਆਂ ਨੇ।
ਹੂੰ
ਅਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਇਕਨੋਮੀ ਨੂੰ ਇਗਨੋਰ ਕਰਦੇ ਤਾਂ ਐਨਵਾਇਰਮੈਂਟ ਨੂੰ ਸੋਚੀਏ, ਐਨਵਾਇਰਮੈਂਟ ਨੂੰ ਇਗਨੋਰ ਕਰਦੇ ਇਕਨੋਮੀ ਨੂੰ ਸੋਚੀਏ। ਹਾਂ, ਇਹ ਜ਼ਰੂਰ ਹੈ ਕਿ ਕਿ ਜਦੋਂ ਅਸੀਂ ਇਕਨੋਮੀ ਤੋਂ ਪ੍ਰੋਗਰੈਸ ਕਰਨੀ ਹੁੰਦੀ ਤਾਂ ਐਨਵਾਇਰਮੈਂਟ ਬਾਰੇ ਜੇ ਕੋਈ ਉਹਦੀ ਜੇ ਨੈਗੇਟਿਵ ਇੰਪੈਕਟ ਆ ਰਹੇ ਹੈ, ਠੀਕ ਹੈ ਨਾ ਜੀ, ਉਹਨੂੰ ਕੰਟਰੋਲ ਕਰਨ ਦਾ ਕੀ ਹੈ, ਉਹਦਾ ਹੱਲ ਕੱਢਿਆ ਜਾਂਦਾ ਔਰ ਹਰ ਚੀਜ਼ ਦਾ ਹੱਲ ਹੁੰਦਾ ਹੈਗਾ ਜੀ। ਮੈਂ ਇੰਨੀ ਕਹਿਣੀ ਚਾਹੁੰਦਾ ਕਿ ਜੇ ਅਸੀਂ ਬਲਾਈਂਡਲੀ ਹਰ ਚੀਜ਼ ਨੂੰ ਅਪੋਜ਼ ਕਰੀਏ, ਠੀਕ ਹੈ ਨਾ, ਕਿਉਂਕਿ ਸੋਲੂਸ਼ਨ ਤਾਂ ਨਹੀਂ ਕਰਨੇ ਜੇ ਅਸੀਂ ਪ੍ਰੋਬਲਮ ਸਮਝੀਏ, ਔਰ ਪ੍ਰੋਬਲਮ ਸਮਝੀਏ ਤਾਂ ਹੱਲ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਅਸੀਂ ਪ੍ਰੋਬਲਮ ਨੂੰ ਨਕਾਰ ਦਈਏ ਤਾਂ ਅਸੀਂ ਕੋਈ ਹੱਲ ਨਹੀਂ ਕੱਢ ਸਕਦੇ ਜੀ।
ਤੁਹਾਨੂੰ ਕੀ ਲੱਗਦਾ ਕਿ ਵੀ ਇੱਕ ਫੈਕਟਰੀ ਆਲਰੇਡੀ ਕਹਿੰਦੇ ਹਿਮਾਚਲ ਵਾਲੀ ਸਾਈਡ ਨੂੰ ਹੈਗੀ ਹੈ, ਉੱਥੇ ਫਾਈਨ ਲੱਗੇ ਹੋਏ ਨੇ ਉਸ ਫੈਕਟਰੀ ਨੂੰ, ਮਿਲ ਨੂੰ, ਤੇ ਜੇ ਪੰਜਾਬ 'ਚ ਲੱਗੇਗੀ ਤਾਂ ਸੇਮ ਪ੍ਰੋਸੀਜਰ ਹੋਏਗਾ, ਸੇਮ ਹੀ ਨੁਕਸਾਨ ਹੋਏਗਾ ਐਨਵਾਇਰਮੈਂਟ?
ਮੈਨੂੰ ਨਹੀਂ, ਇਹ ਇੰਜ ਨਹੀਂ ਹੁੰਦਾ ਜੀ, ਇੰਜ ਨਹੀਂ ਹੁੰਦਾ ਜੀ। ਦੇਖੋ ਜੀ, ਇੰਜ ਹੁੰਦਾ ਕਿ ਇੱਕ ਕਲਾਸ ਦੇ ਵਿੱਚ ਚਾਲੀ ਬੱਚੇ ਹੁੰਦੇ ਨੇ, ਇੱਕੋ ਪਿੰਡ ਤੋਂ ਹੁੰਦੇ ਨੇ, ਕੋਈ ਬੱਚਾ ਟੌਪ ਵੀ ਕਰਦਾ ਹੈਗਾ, ਕੋਈ ਬੱਚਾ ਮਾੜਾ ਵੀ ਨਹੀਂ ਕਰਦਾ ਹੈਗਾ। ਸੋ ਤੁਸੀਂ ਹਰ ਫੈਕਟਰੀ ਨੂੰ ਇੱਕ ਚੀਜ਼ ਹੀ ਕਰ, ਠੀਕ ਹੈ, ਇਹਨਾਂ ਦੀ ਇੱਕ ਫੈਕਟਰੀ ਰਹੀ, ਮੈਨੂੰ ਨਹੀਂ ਪਤਾ ਉਹਦੀ ਕੀ ਪ੍ਰੋਬਲਮ ਹੈ, ਕੀ ਹੈ, ਕੀ ਇਸ਼ੂ ਨਹੀਂ ਹੈ, ਕੀ ਨਹੀਂ ਹੈਗਾ, ਬਟ ਜਦੋਂ ਅੱਜ ਦੀ ਡੇਟ ਹੀ ਲੱਗੇਗੀ, ਠੀਕ ਹੈ ਨਾ ਜੀ, ਉਹ ਸਾਰੀ ਲੇਟੈਸਟ ਟੈਕਨੋਲੋਜੀ ਦਾ ਲੇਟੈਸਟ ਕਨਸੈਪਟ ਨਾਲ ਲੱਗਦੀ ਹੈਗੀ ਹੈ, ਠੀਕ ਹੈ ਨਾ ਜੀ। ਔਰ ਕੋਈ ਵੀ ਬੰਦਾ ਜਦੋਂ ਇੰਨੇ ਪੈਸੇ ਲਗਾਉਂਦਾ ਗਿਆਰਾਂ ਸੌ ਕਰੋੜ ਰੁਪਏ, ਉਹ ਇਹ ਨਹੀਂ ਚੱਕ ਕੇ ਲਗਾਉਂਦਾ ਕਿ ਯਾਰ ਮੈਂ ਐਸੀ ਕੋਈ ਕਮੀ ਕਰਦਾ ਕਿ ਜਿਹਦੇ ਕਰਕੇ ਕੱਲ੍ਹ ਨੂੰ ਕੋਈ ਫੈਕਟਰੀ ਬੰਦ ਹੋ ਜਾਏ। ਅੱਜ ਨੂੰ ਬੰਦ ਹੋਣੀ ਹੈਗੀ, ਉਹਨੂੰ ਨੁਕਸਾਨ ਨਹੀਂ ਹੋਣਾ ਇੰਨਾ, ਬਟ ਕੱਲ੍ਹ ਨੂੰ ਜਦੋਂ ਗਿਆਰਾਂ ਸੌ ਕਰੋੜ ਰੁਪਏ ਲਗਾ ਕੇ ਬੰਦ ਕਰੇਗਾ, ਕੋਈ ਫੈਕਟਰੀ ਵਾਲਾ ਨਹੀਂ ਚਾਹੇਗਾ ਕਿ ਮੇਰੀ ਫੈਕਟਰੀ ਬੰਦ ਹੋਵੇ।
ਹੂੰ, ਤੁਸੀਂ ਇਸ ਚੀਜ਼ ਨੂੰ ਸਹੀ ਮੰਨਦੇ ਹੋ ਕਿ ਲੋਕਾਂ ਨੇ ਪਹਿਲਾਂ ਹੀ ਵਿਤਰੋ- ਇਹ ਵਿਰੋਧ ਕਰ ਦਿੱਤਾ ਤੇ ਉਹਨਾਂ ਦਾ ਵੀ ਨਹੀਂ ਕੋਈ ਅਜਿਹਾ ਹੋਇਆ ਖਰਚਾ ਕਿ ਵੀ ਉਹਨਾਂ ਨੇ ਕਰੋੜਾਂ ਰੁਪਏ ਲਾ ਦਿੱਤੇ ਤੇ ਲੋਕਾਂ ਦੀ ਵੀ ਗੱਲ ਸੁਣੀ ਗਈ?
ਨਹੀਂ, ਮੈਂ ਇਹ ਚਾਹੁੰਦਾ ਹਾਂ ਕਿ ਦੇਖੋ ਜੀ, ਫੈਕਟਰੀ ਵਾਲਿਆਂ ਨੂੰ ਫੈਕਟਰੀ ਲਗਾਉਣ ਦੀ ਇਜਾਜ਼ਤ ਦੇਣੀ ਚਾਹੀਦੀ ਹੈਗੀ ਹੈ, ਲੋਕਾਂ ਨੂੰ ਸਪੋਰਟ ਕਰਨੇ, ਬਟ ਲੋਕਾਂ ਨੂੰ ਫੈਕਟਰੀਆਂ ਨਾਲ ਮਿਲ ਕੇ ਜਿੰਨੀਆਂ ਪ੍ਰੋਬਲਮ
ਉਹ ਕਹਿੰਦੇ ਕਿ ਨੁਕਸਾਨ ਬੜਾ ਆਏਗਾ, ਕਹਿੰਦੇ ਵਿੱਚ ਧਰਤੀ ਦੇ ਵਿੱਚ ਚੀਜ਼ਾਂ ਪਾਈਆਂ ਜਾਣਗੀਆਂ, ਪਾਣੀ ਚੱਕਿਆ ਜਾਏਗਾ, ਦਰਖਤ ਸੁੱਕ ਜਾਣਗੇ, ਪੰਛੀ ਚਲੇ ਜਾਣਗੇ, ਕਹਿੰਦੇ ਆਲਮੋਸਟ ਸਾਰਾ ਕੁਦਰਤ ਨੂੰ ਨੁਕਸਾਨ ਹੋਏਗਾ।
ਹੁਣ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਕਿਸੇ ਨੇ ਜ਼ਿਕਰ ਨਹੀਂ ਕੀਤਾ, ਇਹ ਦਰਖਤ ਹੀ ਉਹਨਾਂ ਦਾ ਰਾਅ ਮਟੀਰੀਅਲ ਹੈ। ਜੋ ਦਰਖਤ ਦੇ ਸੁੱਕਣਗੇ ਤਾਂ ਉਹ ਫੈਕਟਰੀ ਕੀ ਚਲਾਉਣਗੇ? ਦਰਖਤ ਤਾਂ ਰਾਅ ਮਟੀਰੀਅਲ ਉਹਨਾਂ ਦਾ, ਉਹ ਤਾਂ ਖੁਦ ਚਾਹਣਗੇ ਕਿ ਵੱਧ ਤੋਂ ਵੱਧ ਇਹ ਦਰਖਤ ਹੋਣ ਔਰ ਅੱਛੇ ਹੈਲਦੀ ਦਰਖਤ ਹੋਣ, ਠੀਕ ਹੈ ਨਾ ਜੀ। ਕਿਸੇ ਬੰਦੇ ਨੇ ਇਸ ਗੱਲ ਬਾਰੇ ਸੋਚਿਆ ਨਹੀਂ, ਉਹ ਕਿਉਂ ਚਾਹਣਗੇ? ਦੇਖੋ ਜੀ, ਮੈਂ ਤਾਂ ਇੱਕ ਗੱਲ ਕਹਿਣਾ ਗਾ ਕਿ ਠੀਕ ਹੈ ਜੀ, ਕਈ ਵਾਰ ਥੋੜ੍ਹੇ ਬਹੁਤ ਇਸ਼ੂ ਹੁੰਦੇ ਨੇ, ਅਸੀਂ ਉਹਨਾਂ ਦੀ ਪ੍ਰੋਬਲਮ ਦੇ ਸੋਲੂਸ਼ਨ ਕੱਢਣ ਦੀ ਕੋਸ਼ਿਸ਼ ਕਰਦੇ ਹੈਗੇ ਹਾਂ, but most of the time ਅਸੀਂ ਪ੍ਰੋਬਲਮ ਨੂੰ ਸਿਰਫ ਤੇ ਇੰਨਾ ਵੱਡਾ ਕਰ ਦਿੰਦੇ ਹੈਗੇ ਹਾਂ ਕਿ ਸਾਨੂੰ ਸੋਲੂਸ਼ਨ ਦਿਖਾਈ ਦੇਣਾ ਬੰਦ ਹੋ ਜਾਂਦਾ।
ਹੂੰ ਮਤਲਬ ਲੋਕਾਂ ਨੂੰ ਹੱਲ ਨਹੀਂ ਲ- ਨਜ਼ਰ ਆ ਰਿਹਾ, ਇਹਨੂੰ ਵੱਡਾ ਕਰ ਦਿੱਤਾ।
ਇਹ ਅਕਸਰ ਹੁੰਦਾ ਹੈਗਾ। ਹੱਲ ਬਾਰੇ ਸੋਚ ਹੀ ਨਹੀਂ ਰਹੇ, ਬੁਰਾ ਨਾ ਮੰਨਣਾ, ਹੱਲ ਬਾਰੇ ਸੋਚ ਹੀ ਨਹੀਂ ਰਹੇ।
ਹੂੰ
ਉਹ ਪ੍ਰੋਬਲਮ ਬਾਰੇ ਸੋਚ ਰਹੇ ਨੇ, ਹੱਲ ਬਾਰੇ ਨਹੀਂ ਸੋਚ ਰਹੇ।
ਹੂੰ ਇਸ ਦਾ ਇਹ ਕੋਈ ਨੁਕਸਾਨ ਨਹੀਂ ਹੋਏਗਾ, ਜਿਵੇਂ ਕਹਿ ਰਹੇ ਕਿ ਜਿਵੇਂ ਗੰਦੀ ਮੁਸ਼ਕ ਆਉਂਦੀ ਹੈ, ਕੋਈ ਅ, ਗੈਸ ਐਵੇਂ ਦੀ ਬਣਦੀ ਆ ਵੀ, ਮਤਲਬ ਕਈ ਤਰ੍ਹਾਂ ਦੇ ਹਾਈਡਰੋਜਨ ਕੈਮੀਕਲ ਇਹ ਤੋਂ ਤਿਆਰ ਹੋਣੇ।
ਜੇ ਹੱਲ ਦੇਖੋ ਜੀ ਇੰਝ ਜਗ੍ਹਾ, ਦੇਖੋ ਜੀ, ਦੇਖੋ ਜੀ, ਇੰਝ ਜਗ੍ਹਾ ਹਰ ਚੀਜ਼ ਦਾ ਹੱਲ ਹੁੰਦਾ ਹੈਗਾ, ਹਰ ਚੀਜ਼ ਦਾ ਸੋਲੂਸ਼ਨ ਹੁੰਦਾ ਹੈਗਾ।
ਹੂੰ ਹੂੰ
ਜੇ ਤੁਸੀਂ ਕੋਲੇ ਨੂੰ ਹੀਰਾ ਬਣਾ ਸਕਦੇ ਹੋ, ਪੈਸਾ ਲਗਾਉਣਾ ਦੀ ਗੱਲ ਹੈ।
ਹੂੰ
ਜੇ ਇੰਡਸਟਰੀ ਵਾਲਾ ਕਮਿਟਡ ਹੈਗਾ ਹੈ, ਉਸ ਤਰੀਕੇ ਨਾਲ ਪੈਸਾ ਲਗਾ ਰਿਹਾ, ਟੈਕਨੋਲੋਜੀ ਲਗਾ ਰਿਹਾ, ਤੇ ਉਹ ਹਰ ਤਰੀਕੇ ਦੀ ਪੋਲਿਊਸ਼ਨ ਕੰਟਰੋਲ ਹੋ ਸਕਦੀ ਹੈ ਜੀ। ਇੰਨਾ ਮੈਂ ਜਾਣਦਾ ਐਜ਼ ਐ ਐਨਵਾਇਰਮੈਂਟਲਿਸਟ, ਇਹ ਗੱਲ ਮੈਂ ਕਹਿੰਦਾ ਜੀ।
ਹੂੰ ਬਿਲਕੁਲ। ਸਰ, ਤੁਹਾਡਾ ਮੈਂ ਨਾਮ ਨਹੀਂ ਜਾਣਦਾ ਪਹਿਲਾਂ ਤੁਸੀਂ।
ਖੁਸ਼ਇੰਦਰ ਸਿੰਘ ਜੀ, ਖੁਸ਼ਇੰਦਰ ਸਿੰਘ।
ਖੁਸ਼ਿੰਦਰ ਸਿੰਘ ਜੀ। ਖੁਸ਼ਇੰਦਰ ਸਿੰਘ ਜੀ ਸਰ ਨੇ, ਵਿਸ਼ਾਲ ਜੀ ਇਹ ਕਹਿ ਰਹੇ ਕਿ ਹਰ ਚੀਜ਼ ਦਾ ਮਸਲਾ ਅ, ਹੱਲ ਹੁੰਦਾ, ਟੇਬਲ ਟਾਕ ਹੁੰਦੀ ਹੈ, ਇੱਕ ਥਾਂ ਦੇ ਉੱਤੇ ਬੈਠ ਕੇ ਗੱਲ ਕਰ ਲੈਣੀ ਚਾਹੀਦੀ ਹੈ।
ਇੱਕ ਐਵੇਂ ਦੀ ਚੀਜ਼ ਹੁੰਦੀ ਆ, ਉਹਨੂੰ ਵੱਡਾ ਨਾ ਕੀਤਾ ਜਾਵੇ, ਹਰ ਇੱਕ ਚੀਜ਼ ਦਾ ਹੱਲ ਹੁੰਦਾ। ਕਿ ਜੇ ਕਹਿੰਦੇ ਦਰਖਤ ਵੱਢੇ ਜਾਣਗੇ, ਕਹਿੰਦੇ ਦਰਖਤ ਤਾਂ ਸਾਡਾ ਰਾਅ ਮਟੀਰੀਅਲ ਆ, ਉਹ ਸੁੱਕਣਗੇ ਜੇ ਵੱਡੇ ਹੋ ਕੇ। ਅ- ਅਸੀਂ ਤਾਂ ਕਹਿੰਦੇ ਪਹਿਲਾਂ ਦਰਖਤ ਲਾਵਾਂਗੇ, ਹਰਿਆਲੀ ਕਰਾਂਗੇ, ਉਸ ਤੋਂ ਬਾਅਦ ਹੀ ਸਾਡੇ ਜੇ ਯੋਗ ਹੋਏਗਾ ਅਸੀਂ ਵਰਤਾਂਗੇ। ਤੁਹਾਨੂੰ ਲੱਗਦਾ ਨਹੀਂ ਕਿ ਜੇ ਇਹ ਗੱਲ ਕਹਿ ਰਹੇ ਨੇ ਕੋਈ ਉਹਦੇ ਵਿੱਚ ਅ, ਕੋਈ ਤੁਕ ਹੋਏਗੀ, ਕੋਈ ਦਮ ਵਾਲੀ ਗੱਲ ਹੋਏਗੀ?
ਇਹ ਠੀਕ ਹੈ ਜੀ ਗੱਲ ਵੀ ਟੇਬਲ ਟਾਕ ਹੋਣੀ ਚਾਹੀਦੀ ਹੈ, ਬੈਠ ਕੇ ਮਸਲੇ ਦਾ ਹੱਲ ਕੱਢ ਲੈਣਾ ਚਾਹੀਦਾ। ਪਰ ਮੇਰਾ ਇੱਕ ਕੰਸੈਂਟ ਹੈ ਵੀ ਜਦੋਂ ਟੇਬਲ ਤੇ ਆਪਾਂ ਬੈਠੀਏ ਤਾਂ ਇੱਕ ਬੰਦੇ ਦੇ ਕੋਲ ਹੱਥ ਪੈਰ ਖੁੱਲੇ, ਮੂੰਹ ਖੁੱਲਾ ਹੋਵੇ, ਅੱਖਾਂ ਖੁੱਲੀਆਂ ਹੋਣ, ਤੇ ਦੂਜੇ ਬੰਦੇ ਦਾ ਮੂੰਹ ਬੰਦ ਕਰਕੇ ਪੱਟੀ ਬੰਨ੍ਹ ਕੇ ਹੱਥ ਪਿੱਛੇ ਨੂੰ ਨੂੜ ਕੇ ਬਿਠਾ ਦਈਏ, ਇਹ ਤਾਂ ਫੇਅਰ ਨਹੀਂ ਹੈਗਾ, ਇਹ ਤਾਂ ਗਲਤ ਹੈ ਨਾ ਜੀ ਗੱਲ, ਗਲਤ ਹੈ ਨਾ ਜੀ।
ਹੂੰ
Environment impact assessment study report ਸਾਨੂੰ ਦਿੱਤੀ ਨਹੀਂ ਗਈ, ਇਹਨਾਂ ਦੇ ਕੋਲ ਹੈਗੀ ਸੀ,
ਹੂੰ
ਇਹਨਾਂ ਕੋਲ ਹੈਗੀ ਤੀ। ਜਿਨ੍ਹਾਂ ਦੀ ਜ਼ਮੀਨ ਦੇ ਵਿੱਚ, ਜਿਨ੍ਹਾਂ ਦੇ ਇਲਾਕੇ 'ਚ ਲੱਗ ਰਹੀ ਹੈ ਮਿੱਲ, ਉਹਨਾਂ ਕੋਲ ਹੈ ਨਹੀਂ। ਸਾਡਾ ਮੂੰਹ ਵੀ ਬੰਨਿਆ ਇਹਨਾਂ ਨੇ, ਸਾਡੀਆਂ ਅੱਖਾਂ ਵੀ ਬੰਨੀਆਂ, ਸਾਡੇ ਹੱਥ ਵੀ ਪਿੱਛੇ ਨੂੰ ਕੱਟ ਕੇ ਬੰਨ੍ਹਤੇ।
ਹੂੰ ਕੁਐਸਚਨ ਨੰਬਰ ਇੱਕ ਹੈ, ਤੁਸੀਂ ਇਹਨਾਂ ਨੂੰ ਰਿਪੋਰਟ ਕਿਉਂ ਨਹੀਂ ਦਿੱਤੀ ਜੇ ਸਾਰੀ?
ਦੇਖੋ, ਮੈਂ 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 ਇੰਡਸਟਰੀ ਵਾਲਾ ਨਹੀਂ ਨਾ ਹੈਗਾ, ਨਾ ਮੈਂ ਇੰਡਸਟਰੀ ਨਾਲ ਮੇਰਾ ਰਿਪੋਰਟ ਨਾਲ ਕੋਈ ਲੈਣਾ ਦੇਣਾ ਹੈਗਾ।
ਤੁਸੀਂ ਸਹਿਮਤੀ ਜਤਾ ਰਹੇ ਹੋ ਉਸ ਇੰਡਸਟਰੀ ਨਾਲ, ਉਸ ਸਾਰੀ ਚੀਜ਼ ਨਾਲ?
ਮੈਂ ਦੇਖੋ ਜੀ, ਮੈਂ ਇੱਕ ਐਨਵਾਇਰਮੈਂਟਿਸਟ ਹਾਂ, ਮੈਂ ਥਾਪੜ ਹੀ ਪ੍ਰੋਫੈਸਰ ਸੀਗਾ। ਟੀਚਿੰਗ ਤੋਂ ਬਾਹਰ ਆ ਕੇ ਮੈਂ ਆਪਣਾ ਜ਼ਰੂਰ ਕੰਮ ਕਰ ਰਿਹਾ ਹੈਗਾ, ਠੀਕ ਹੈ ਨਾ ਜੀ। ਸੋ ਮੇਰਾ ਇਹ ਨਹੀਂ ਕਿ ਮੈਂ ਇੰਡਸਟਰੀ ਦੇ ਫੇਵਰ ਵਿੱਚ ਆ ਜਾਂ ਅਗੇਂਸਟ ਹਾਂ ਜੀ, ਬਟ ਮੈਂ ਇੱਕ ਚੀਜ਼ ਹੈਗੀ ਹੈ ਕਿ ਮੈਂ ਐਨਵਾਇਰਮੈਂਟਿਸਟ ਹਾਂ, ਮੈਂ ਐਨਵਾਇਰਮੈਂਟ ਪ੍ਰੀਜ਼ਰਵ ਕਰਦਾ, but at the same time
ਤੁਹਾਨੂੰ ਚਾਹੀਦਾ ਪਤਾ ਹੋਣਾ ਚਾਹੀਦਾ ਕਿ ਜਿਵੇਂ ਇਹ ਕਹਿ ਰਹੇ ਨੇ ਕਿ ਸਾਨੂੰ ਪਤਾ ਹੋਣਾ ਚਾਹੀਦਾ ਸੀਗਾ, ਲੌਜੀਕ ਲੱਗਦਾ
ਇਹਨਾਂ ਦੀ ਗੱਲ ਲੌਜੀਕ ਹੈ, ਇਹਨਾਂ ਦੀ ਗੱਲ ਲੌਜੀਕ ਹੈ ਜੀ। ਇਹਨਾਂ ਦੀ ਗੱਲ ਜੇ ਜਿਹੜੀ ਇਹ ਗੱਲ ਕਰ ਰਹੇ ਹੈ, ਜੇ ਸਹੀ ਹੈ ਤਾਂ ਇੱਕਦਮ ਹੰਡਰਡ ਪਰਸੈਂਟ ਲੌਜੀਕਲ ਹੈ।
ਜੇ ਸਹੀ ਨਹੀਂ ਜੀ, ਅਫਸਰ ਮੰਨਣੇ ਵੀ ਸਹੀ ਆ,
ਹੰਡਰਡ ਜੀ, ਹੰਡਰਡ
ਜੇ?
ਅਫਸਰ ਮੰਨਣੇ ਵੀ ਦਿੱਤੇ ਨਹੀਂ। ਮੈਂ ਹੁਣ ਇੱਕ ਇੱਕ ਗੱਲ ਕਰਦਾ ਵੀਰ ਜੀ ਨਾਲ, ਮੇਰੇ ਵੱਡੇ ਭਰਾ ਨੇ, ਬੜੇ ਸਤਿਕਾਰਤ ਨੇ ਮੇਰੇ ਲਈ। ਹੁਣ ਇਹਨਾਂ ਨੇ ਮੈਨੂੰ ਕਿਹਾ ਵੀ ਮੈਂ ਪਹਿਲੀ ਵਾਰ ਆਇਆ, ਇਲਾਕਾ ਸੋਹਣਾ। ਫਿਰ ਮੈਨੂੰ ਕਿਹਾ ਮੈਂ ਜੀ ਕਿਸੇ ਦਿਨ ਸ਼ਾਮ ਨੂੰ ਆਇਓ, ਜਿਹੜੇ ਜੰਗਲੀ ਜਾਨਵਰ ਤੁਸੀਂ ਚਿੜੀਆ ਘਰ 'ਚ ਦੇਖਦੇ ਆ, ਮੈਂ ਤੁਹਾਨੂੰ ਲਾਈਵ ਦਿਖਾਊਂਗਾ ਇੱਥੇ।
ਹਾਂ,
ਇਹ ਕਹਿੰਦੇ ਮੈਂ ਜ਼ਰੂਰ ਆਊਂਗਾ। ਇਹਨਾਂ ਨੂੰ ਇੱਕੋ ਮੇਰਾ ਸਵਾਲ ਹੈ ਜੀ, ਇਹਨਾਂ ਨੇ ਹੁਣ ਇੱਥੋਂ ਜਾਣਾ, ਆਏ ਆ, ਮੈਨੂੰ ਦੱਸਿਓ ਨਹਿਰ ਨਹਿਰ ਆਏ ਹੋਣੇ ਆ ਵੀ ਕਿਆ ਇਹ ਇਲਾਕਾ ਖੂਬਸੂਰਤ ਹੈਗਾ ਕਿ ਨਹੀਂ ਹੈਗਾ ਜੀ?
ਜੀ ਮੰਨਿਆ ਜੀ, ਇੱਕਦਮ ਮੰਨਿਆ ਜੀ, ਇੱਕਦਮ ਮੰਨਿਆ ਜੀ, ਹੰਡਰਡ ਪਰਸੈਂਟ ਹੰਡਰਡ ਪਰਸੈਂਟ।
ਹਾਂਜੀ ਹੈਗਾ ਨਾ ਠੀਕ। ਜੇ ਜੇ ਉਰੇ ਕੰਕਰੀਟ ਦਾ ਜੰਗਲ ਪੈਦਾ ਹੋ ਜਾਂਦਾ, ਕਿਆ ਇਹ ਇਲਾਕਾ ਇੰਨਾ ਸੋਹਣਾ ਰਹਿ ਜਾਊਗਾ ਜੀ?
ਦੇਖੋ ਜੀ, ਇਹ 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 ਗੱਲ ਦਾ ਇੱਕ ਸਿੰਗਲ ਸੈਂਟੈਂਸ ਆਨਸਰ ਨਹੀਂ ਹੁੰਦਾ ਜੀ।
ਰਹੇਗਾ, ਇਹ ਸਵਾਲ ਹੈ ਜੀ।
ਸਿੰਗਲ ਸੈਂਟੈਂਸ, ਦੇਖੋ, ਸਿੰਗਲ ਸੈਂਟੈਂਸ ਆਨਸਰ ਨਹੀਂ ਹੁੰਦਾ।
ਨਹੀਂ ਰਹੇਗਾ ਜਾਂ ਨਹੀਂ ਰਹੇਗਾ ਜੀ? ਤੁਸੀਂ ਬੜੇ ਉਮਰ ਵਾਲੇ ਹੋ ਸਰਦਾਰ ਜੀ।
ਇਹ ਇਹਨਾਂ ਦਾ ਜਵਾਬ ਹੈ, ਤੁਸੀਂ ਜਵਾਬ ਦਿਓ।
ਨਹੀਂ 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 ਸਿੰਘ ਨਹੀਂ ਨਹੀਂ ਸਿੰਘ ਸਾਹਿਬ ਸਿੰਘ ਸਾਹਿਬ ਸਿੰਘ ਸਾਹਿਬ ਸਿੰਘ ਸਾਹਿਬ ਇੰਝ ਹੈਗਾ ਕਿ ਇਹਦਾ ਇੱਕ ਸਿੰਗਲ ਲਾਈਨ ਆਨਸਰ ਨਹੀਂ ਹੁੰਦਾ ਹੈਗਾ ਕਿ
ਕੰਕਰੀਟ ਜੇ ਕ- ਇੱਥੇ ਕਹਿੰਦੇ ਖੜਾ ਹੋ ਗਿਆ ਕਿ ਹਰਿਆਲੀ ਕੁਦਰਤੋਂ ਰਹੇਗੀ?
ਨਹੀਂ ਹੈਗਾ। ਇਹਦਾ ਮਤਲਬ ਇਹਦਾ ਮਤਲਬ ਇਹੀ ਹੈ ਨਾ ਵੀ ਕੋਈ ਨਾ ਕੋਈ ਬੁਰਾ ਬੁਰਾ ਪ੍ਰਭਾਵ ਤਾਂ ਪੈਣਾ ਹੀ ਪੈਣਾ।
ਆਪਾਂ ਆਪਾਂ ਦੇਖੋ ਜੀ, ਨਹੀਂ ਨਹੀਂ।
ਬਾਈ ਜੀ, ਆਪਾਂ ਘਰ ਦੇ ਵਿੱਚ ਚੁੱਲ੍ਹਾ ਬਾਲ ਲਈਏ, ਲੋਕ ਮਾਡੂਲਰ ਕਿਚਨ ਬਣਾਉਂਦੇ ਆ ਅੱਜ ਕੱਲ੍ਹ, ਪੀਓਪੀਆਂ ਕਰਾਉਂਦੇ ਆ, ਘਰ ਸੋਹਣਾ ਬਣਾਉਂਦੇ ਆ।
ਹੂੰ ਹੂੰ
ਗੈਸ ਰੱਖਿਆ ਜਾਂਦਾ, ਚੁੱਲ੍ਹਾ ਵਿਹੜੇ ਤੋਂ ਬਾਹਰ ਹੁੰਦਾ ਜੀ।
ਬਿਲਕੁਲ
ਰਸੋਈ ਦੇ ਵਿੱਚ ਵਿਹਲਾ ਚੁੱਲ੍ਹਾ ਤਾਂ ਨਹੀਂ ਹੁੰਦਾ ਹੁਣ।
ਨਹੀਂ ਹੁੰਦਾ।
ਉਹ ਕਿਉਂ? ਕਿਉਂਕਿ ਉਹ ਘਰ ਨੂੰ ਗੰਦਾ ਕਰ ਦਿੰਦਾ, ਸਾਹ ਲੈਣਾ ਰਹਿਣਾ ਖਰਾਬ ਕਰਦਾ।
ਹੂੰ ਬਿਲਕੁਲ।
ਫਿਰ ਐਡੇ ਐਡੀਆਂ ਬੜੀਆਂ ਚਿਮਨੀਆਂ ਇਹ ਸਾਨੂੰ ਬਖਸ਼ਣਗੀਆਂ ਜੀ? ਇਹ ਇੱਕ ਚੁੱਲ੍ਹਾ ਘਰ ਤੋਂ ਬਾਹਰ ਰੱਖਣ ਵਾਲੇ ਬੰਦੇ ਇੱਕ ਮਿੱਲ ਨੂੰ ਆਪਣੇ ਵਿਹੜੇ 'ਚ ਲਵਾ ਲੈਣ, ਤੁਸੀਂ ਲੱਗ ਤੁਹਾਨੂੰ ਲੱਗਦਾ ਵੀ ਇਹ ਚੀਜ਼
ਜਿਵੇਂ
ਵੀਰ, ਸਾਡੇ ਘਰ ਤੇ ਹਮਲਾ ਹੋ ਗਿਆ, ਇਹਦੇ 'ਚ ਗੱਲਬਾਤ ਨਹੀਂ ਕੋਈ ਹੋ ਸਕਦੀ।
ਜਾਇਜ਼ ਹੈ, ਸੰਭਵ ਹੈ ਇਹ, ਹਨਾ? ਇਹ ਸੰਭਵ ਹੈਗਾ, ਹਨਾ ਜੀ?
ਆਜੋ।
ਠੀਕ ਹੈ ਜੀ, ਗੱਲ ਕਿ ਗਲਤ ਹੈ ਜੀ? ਇਹ ਪੁਆਇੰਟ ਆ ਸਾਡਾ ਵੀ ਕਿਵੇਂ ਆ ਇਹ। ਸਾਡੇ ਜੰਗਲੀ ਜਾਨਵਰ ਸਾਡੇ ਦੋਸਤ ਨੇ, ਅਸੀਂ ਆਪਣੇ ਬੱਚਿਆਂ ਨੂੰ ਸਿੱਧਾ ਦੱਸਦੇ ਹਾਂ ਵੀ ਆਹ ਬਾਂਦਰ ਆ, ਆ ਰੋਜ਼ ਆ, ਆ ਬਾਰਾਂ ਸਿੰਘ ਆ, ਆ ਹਿਰਨ ਆ, ਆ ਜੰਗਲੀ ਸੂਰ ਆ, ਆ ਕੱਕੜ ਆ, ਆ ਤਿਲੀਅਰ ਆ, ਆ ਹਰੀਅਲ ਆ।
ਹੂੰ
ਮੈਂ ਨਾਂ ਬੋਲੇ ਨੇ ਜਿਹੜੇ, ਮੈਨੂੰ ਦੱਸ ਦੇਣੇ ਵੀ ਇਹਨਾਂ ਨੇ ਕੋਈ ਦੇਖਿਆ ਹੋਵੇ ਜਾਨਵਰ।
ਹੂੰ, ਬਿਲਕੁਲ ਸਹੀ ਗੱਲ।
ਠੀਕ ਗੱਲ ਹੈ।
ਤਿਲ ਤਿਲੀਅਰ, ਹਰੀਅਲ, ਮੈਨੂੰ ਦੱਸ ਦੇਣ ਵੀ ਕਿੱਦਾਂ ਦੇ ਹੁੰਦੇ। ਚਲੋ ਸਾਹਮਣੇ ਨੇ, ਨਹੀਂ ਦੱਸ ਸਕਦੇ।
ਨਹੀਂ ਠੀਕ ਮੈਂ ਮੰਨਦਾ ਜੀ, ਠੀਕ ਜੋ ਸੱਚ ਹੈ, ਜੋ ਸੱਚ ਜੀ।
ਹੂੰ
ਇਹ ਕਿੱਥੇ ਜਾਣਗੇ ਸਾਡੇ?
ਮਤਲਬ ਅ, ਜਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਹੋਈਆਂ ਨੇ, ਇੱਕ ਇਹ ਵੀ ਨਿਕਲ ਕੇ ਆਇਆ ਕਿ ਇਹਨਾਂ ਨੇ ਆਲਰੇਡੀ ਇੱਕ ਫੈਕਟਰੀ ਹਿਮਾਚਲ ਦੇ ਵਿੱਚ ਸੀਗੀ ਇਹਨਾਂ ਦੀ, ਉੱਥੇ ਉਸ ਨੂੰ ਕਾਫੀ ਜਿਹੜੇ ਜੁਰਮਾਨੇ ਲੱਗ ਚੁੱਕੇ ਸੀਗੇ, ਕਾਫੀ ਉਸ ਦੇ ਉੱਤੇ ਸਵਾਲ ਉੱਠ ਚੁੱਕੇ ਸੀਗੇ। ਇਹ ਸੇਮ ਪ੍ਰੋਸੀਜ ਦਾ ਪ੍ਰੋਸੀਡ ਹੈ ਇਹਨਾਂ ਦਾ, ਉਹ ਹਿਮਾਚਲ ਵਾਲਾ ਤੇ ਇਹ ਵਾਲਾ ਪੰਜਾਬ ਦਾ।
ਅਸਲ ਦੇ ਵਿੱਚ ਨਾ ਜੀ, ਸਾਡਾ ਜਿਹੜਾ ਹਾਕਮ ਹੈ, ਚਾਹੇ ਉਹ ਸਾਡਾ ਸਟੇਟ ਦਾ ਹਾਕਮ ਹੈ, ਚਾਹੇ ਸਾਡਾ ਸੈਂਟਰ ਦਾ ਹਾਕਮ ਹੈ, ਉਹ ਕਾਰਪੋਰੇਟ ਦੇ ਹੱਥਾਂ ਦੀ ਕਠਪੁਤਲੀ ਬਣਿਆ ਹੋਇਆ।
ਹੂੰ
ਜਿਹੜਾ ਤੁਸੀਂ ਜੁਰਮਾਨਾ ਸ਼ਬਦ ਵਰਤਿਆ ਨਾ, ਉਹਨੂੰ ਸਰਕਾਰ ਨੇ ਕੰਪਨਸੇਸ਼ਨ ਨਾਮ ਦਿੱਤਾ ਜੀ।
ਹੂੰ ਹੂੰ
ਉਹ ਜੁਰਮਾਨਾ ਨਹੀਂ, ਉਹ ਹਰਜਾਨੇ ਚ ਆਉਣ ਲੱਗ ਗਿਆ ਜੀ, ਕਿਉਂਕਿ ਹਾਕਮ ਕਾਰਪੋਰੇਟ ਦੇ ਹੱਥਾਂ ਦੀ ਕਠਪੁਤਲੀ ਹੈ।
ਹੂੰ ਹੂੰ
ਠੀਕ ਹੈ ਜੀ ਗੱਲ। ਉਹ ਆਪਾਂ ਇਹ ਪੁਆਇੰਟ ਚੱਕਦੇ ਹਾਂ, ਉਹ ਕਹਿੰਦੇ ਜੁਰਮਾਨਾ ਤਾਂ ਹੈ ਨਹੀਂ, ਇਹ ਤਾਂ ਹਰਜਾਨਾ।
ਹੂੰ ਹੂੰ
ਠੀਕ ਹੈ ਜੀ ਗੱਲ। ਉਹ ਹੋਇਆ ਪਿੱਛੇ ਦੋ ਕਰੋੜ ਦਾ, ਉੱਥੇ ਸਾਰੀਆਂ ਫੈਕਟਰੀਆਂ ਨੂੰ ਹੋਇਆ।
ਹੂੰ ਹੂੰ ਹੂੰ
ਉਹ ਕਿਉਂ ਹੋਇਆ? ਜੇ ਕੋਈ ਗੰਦਗੀ ਫੈਲ ਰਹੀ ਤੀ ਜਾਂ ਗੰਦਗੀ ਨੂੰ ਸਾਂਭ ਸੰਭਾਲਣ ਦੇ ਵਿੱਚ ਕੋਈ ਕੁਤਾਹੀ ਹੋ ਰਹੀ ਤੀ ਜਾਂ ਉਹਦੇ ਨਾਲ ਆ ਆਲੇ ਦੁਆਲੇ ਦਾ ਚਾਰ ਚੁਫੇਰੇ ਦਾ ਕੋਈ ਵਾਤਾਵਰਨ ਪੋਲਿਊਟ ਹੋ ਰਿਹਾ ਤਾਂ ਕੰਪਨਸੇਸ਼ਨ ਵੀ ਤਾਂ ਹੀ ਹੋਇਆ ਨਾ ਜੀ।
ਹੂੰ
ਜੇ ਉਹ ਨਾ ਹੁੰਦਾ ਕੰਪਨਸੇਸ਼ਨ ਕਿਉਂ?
ਇੱਕ ਮਿੰਟ, ਮੈਂ ਡੀਐਮ
ਠੀਕ ਹੈ ਜੀ ਗੱਲ।
ਜੀ।
ਠੀਕ ਹੈ ਨਾ ਜੀ ਗੱਲ। ਇਹ ਸਾਡੇ ਲੌਜੀਕ ਨੇ ਜੀ, ਇਹ ਸਾਡੇ ਪੁਆਇੰਟ ਨੇ, ਇਹ ਸਾਡੀਆਂ ਮੰਗਾਂ ਨੇ।
ਹੂੰ ਇਹਦੇ 'ਚ ਗਲਤੀ ਕਿਹਦੀ ਮੰਨਦੇ ਹੋ? ਆਮ ਲੋਕਾਂ ਦੀ ਗਲਤੀ ਹੈ ਜਾਂ ਜਿਨ੍ਹਾਂ ਨੇ ਪਿੱਛੇ ਖੜੇ ਦਸ ਬੰਦੇ ਨੇ ਹੱਥ ਖੜੇ ਚੁੱਕੇ ਸੀ ਉਹਨਾਂ ਦੀ ਗਲਤੀ ਹੈ, ਪ੍ਰਸ਼ਾਸਨ ਦੀ ਗਲਤੀ ਹੈ, ਸਰਕਾਰ ਦੀ ਗਲਤੀ ਹੈ ਕਿ ਇਹਨਾਂ ਨੂੰ ਪਹਿਲ ਦੇ ਦਿੱਤੀ, ਇਹਨਾਂ ਨੂੰ ਇਹ ਇਹ ਕਹਿ ਦਿੱਤਾ ਕਿ ਤੁਸੀਂ ਲਾਓ ਜਿੱਥੇ ਮਰਜ਼ੀ ਫੈਕਟਰੀ? ਭਾਵੇਂ ਮੱਤੇਵਾੜੇ ਜੰਗਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਲੋਕਾਂ ਨੇ, ਉੱਥੇ ਲੋਕ ਇਕੱਠੇ ਹੋਏ ਤੇ ਉੱਥੇ ਵੀ ਸ- ਅ, ਸਰਕਾਰ ਨੂੰ ਪਿੱਛੇ ਹਟਣਾ ਪਿਆ, ਪ- ਕੰਪਨੀਆਂ ਨੂੰ ਪਿੱਛੇ ਹਟਣਾ ਪਿਆ। ਫਿਰ ਗਲਤੀ ਕਿਹਦੀ ਮੰਨਦੇ ਹੋ? ਆ ਦਸ ਲੋਕ ਜਿਹੜੇ ਪਿੱਛੇ ਖੜੇ ਸੀ ਉਹਨਾਂ ਦੀ ਮੰਨਦੇ ਹੋ?
ਜਿਹੜੇ ਦਸ ਲੋਕਾਂ ਨੇ ਪਿੱਛੇ ਹੱਥ ਖੜੇ ਕੀਤੇ, ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਸਰਦਾਰ ਜੀ, ਉਹ ਕੰਪਨੀ ਦੇ ਮੁਲਾਜ਼ਮ ਤੇ ਜੀ।
ਹੂੰ
ਸਾਡੇ ਕੋਲ ਵੀਡੀਓਗ੍ਰਾਫੀ ਦੇ ਵਿੱਚ ਹੈ।
ਹੂੰ
ਉਹ ਸਵੇਰੇ ਆਏ ਹੋਏ ਤੇ ਇੱਕ ਤਾਂ ਇੱਥੇ ਦਾ ਮਹਾਜਨ ਜਾਂ ਸ਼ਰਮਾ ਕਰਕੇ ਇੱਕ ਇੱਥੇ ਦਾ ਪੂਰਾ ਇੰਚਾਰਜ ਆ, ਜਿਹੜਾ ਉਹ ਚੈੱਕ ਵਾਲੀ ਸ਼ਰਟ ਵਾਲਾ ਤਾਂ ਉਹ ਹੱਥ ਖੜੇ, ਉਹਨੂੰ ਪਤਾ ਸੀ VOTING ਹੋ ਰਹੀ ਹੈ। ਜਦੋਂ ਲੋਕਾਂ ਨੇ ਆਵਾਜ਼ ਮਾਰੀ ਫਿਰ ਉਹ ਭੱਜ ਗਏ ਜਦੇ ਜੀ।
ਹੂੰ
ਜਦੋਂ ਦੁਬਾਰਾ ਪੁੱਛਿਆ ਗਿਆ ਕੋਈ ਵੀ ਹੱਥ ਖੜਾ ਨਹੀਂ ਸੀ, ਉਹ ਤਾਂ ਮੁਲਾਜ਼ਮ ਸੀਗੇ ਜੀ। ਠੀਕ ਹੈ ਨਾ ਜੀ ਗੱਲ। ਜਿਹੜੀ ਦੂਸਰੀ ਤੁਸੀਂ ਗੱਲ ਕਰ ਰਹੇ ਹੋ, ਉਹ ਲੋਕਾਂ ਦਾ ਤੁਸੀਂ ਦੇਖ ਲਿਆ ਵੀ ਲੋਕ ਕਿਹੜੇ ਪੱਖ ਦੇ ਵਿੱਚ ਖੜੇ ਨੇ। ਸਤਾਹਠ ਦੇ ਲਗਭਗ ਗ੍ਰਾਮ ਪੰਚਾਇਤਾਂ ਤੇ ਗ੍ਰਾਮ ਸਭਾਵਾਂ ਨੇ ਮਤੇ ਪਾ ਕੇ ਦਿੱਤੇ ਨੇ ਵੀ ਇਹ ਫੈਕਟਰੀ ਇੱਥੇ ਲੱਗਣੀ ਨਹੀਂ ਚਾਹੀਦੀ ਜੀ। ਉਹਦੇ
ਇਹ ਬਈ ਪਰਮਿਸ਼ਨ ਕਿਹਨੇ ਦੇ ਦਿੱਤੀ? ਕਹਿੰਦੇ ਇਹ ਤਾਂ ਪੁਰਾਣਾ ਮਸਲਾ ਚੱਲਦਾ ਆ ਰਿਹਾ ਦੋ ਹਜ਼ਾਰ ਛੇ, ਸੱਤ, ਅੱਠ ਤੋਂ ਲੈ ਕੇ ਇਹਨਾਂ ਨੇ ਪਰਮਿਸ਼ਨਾਂ ਲੈਣ ਦੇ ਆਏ। ਫਿਰ ਉਸ ਵੇਲੇ ਤੱਕ ਅ, ਕਿਹੜੀਆਂ ਸਰਕਾਰਾਂ ਰਹੀਆਂ ਨੇ, ਬਦਲਦੀਆਂ ਰਹੀਆਂ ਨੇ। ਫਿਰ ਚੰਨੀ ਸਾਹਿਬ ਦਾ ਵੀ ਜ਼ਿਕਰ ਆ ਰਿਹਾ ਆ ਰਿਹਾ ਵਿੱਚ, ਫਿਰ ਵਿੱਚ ਰਾਣਾ ਗੁਰਜੀਤ ਦਾ ਜ਼ਿਕਰ ਆ ਰਿਹਾ। ਇਹ ਕਹਾਣੀ ਕੀ ਹੈ? ਇਹ ਵੀ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਉਹਨਾਂ ਦਾ ਜ਼ਿਕਰ ਕਿਉਂ ਹੋ ਰਿਹਾ ਇਸ ਦੇ ਵਿੱਚ।
ਉਹਨਾਂ ਦਾ ਜ਼ਿਕਰ ਤਾਂ ਹੋ ਰਿਹਾ ਕਿਉਂਕਿ ਉਹ ਕਿਸੇ ਨਾ ਕਿਸੇ ਪਾਸੇ ਉਹਨਾਂ ਦੀ ਹਿੱਸੇਦਾਰੀ ਹੈ ਜਾਂ ਮਿਲੀ ਭੁਗਤ ਤਾਂ ਹੀ ਹੋ ਰਿਹਾ ਜੀ।
ਹੂੰ ਤੁਸੀਂ ਸਿੱਧੇ ਤੌਰ ਤੇ ਕਲੀਅਰ ਕਰੋ ਕਿ ਕੀ ਹਿੱਸੇਦਾਰੀ ਹੈ, ਕਿਵੇਂ ਉਹਨਾਂ ਦੀ ਮਿਲੀ ਭੁਗਤ ਹੋਈ, ਜੇ ਉਹ ਮਿਨਿਸਟਰ ਰਹਿੰਦੇ ਸੀਗੇ, ਕਿ- ਇਹ ਸ- ਸਮਝਾਉਣ ਦੀ ਕੋਸ਼ਿਸ਼ ਕਰੋ।
ਦੱਸ ਦੇਣਾ ਜੀ। ਇੱਕ ਤਾਂ ਜੀ ਜਦੋਂ ਇਹ ਜ਼ਮੀਨ ਇਸ ਮਿੱਲ ਨੂੰ ਦਿੱਤੀ ਗਈ ਆ, ਇਹ ਪ੍ਰਾਈਵੇਟ ਅਦਾਰਾ ਹੈ।
ਹੂੰ ਹੂੰ
ਗ੍ਰਾਮ ਪੰਚਾਇਤ ਦੀ ਜ਼ਮੀਨ ਹੈ ਜਿਹੜੀ, ਉਹ ਸਰਕਾਰ ਤਾਂ ਅਕਵਾਇਰ ਕਰ ਸਕਦੀ ਹੈ, ਪਰ ਕਿਸੇ ਪ੍ਰਾਈਵੇਟ ਅਦਾਰੇ ਦੀ ਪਰਸਨਲ ਮਿਲ ਵਾਸਤੇ ਅਕਵਾਇਰ ਹੋ ਜਾਵੇ ਜਾਂ ਵਿਕ ਜਾਵੇ, ਇਹ ਹੈ ਨਹੀਂ, ਲਾਜ਼ ਦੇ ਵਿੱਚ ਹੈ ਨਹੀਂ। ਪਰ ਇੱਕ ਇੱਕ ਰਾਤ ਵਾਸਤੇ ਕਾਨੂੰਨ ਬਣਾਏ ਜਾਂਦੇ ਆ, ਫਿਰ ਅਗਲੀ ਸਵੇਰ ਹੁੰਦਿਆਂ ਹੀ ਆਪਣੇ ਚਹੇਤਿਆਂ ਨੂੰ ਫਾਇਦਾ ਦੇਣ ਤੋਂ ਬਾਅਦ ਉਹ ਕਾਨੂੰਨ ਬੰਦ ਕਰ ਦਿੱਤੇ ਜਾਂਦੇ ਆ। ਪਿਛਲੇ ਦਿਨੀ bhagwantman ਸਾਹਿਬ ਨੇ ਇੱਕ ਵਿਧਾਨ ਸਭਾ ਦੇ ਵਿੱਚ ਸਪੀਚ ਦਿੱਤੀ ਸੀ, ਉਹਨਾਂ ਨੇ ਕਿਹਾ ਸੀ ਸੁੱਖ ਵਿਲਾਸ ਨੂੰ ਆਹ ਸਹੂਲਤਾਂ ਦਿਵਾਉਣ ਵਾਸਤੇ ਅਕਾਲੀ ਗਵਰਨਮੈਂਟ ਨੇ ਆਹ ਪਾਲਿਸੀਆਂ ਬਣਾਈਆਂ, ਜਦੋਂ ਉਹਨੂੰ ਕੱਲੀ ਉਹ ਸੁੱਖ ਵਿਲਾਸ ਨੂੰ ਸਹੂਲਤਾਂ ਦੇ ਕੇ ਉਹਦੇ ਨਾਲ ਦੀ ਨਾਲ ਪਾਲਿਸੀ ਜਿਹੜੀ ਉਹ ਬੰਦ ਕਰਤੀ। ਇਸੇ ਪ੍ਰਕਾਰ ਇੱਥੇ ਹੋਇਆ ਜੀ। ਕਾਂਗਰਸ ਦੇ ਸਰਕਾਰ ਦੇ ਵੇਲੇ ਉਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਕੈਬਨਿਟ ਮਿਨਿਸਟਰ ਤੇ ਤੇ ਇਹਨਾਂ ਦੋਨਾਂ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਨੇ ਜਾਂ ਬਹੁਤਾਤ ਪੰਚਾਂ ਦਿੱਤੀ, ਮੈਜੋਰਟੀ ਤੀ, ਉਹ ਕਾਂਗਰਸੀ ਸੀਗੀ, ਮਤਲਬ ਉਹਨਾਂ ਦੇ ਪ੍ਰਭਾਵ ਦੇ ਵਿੱਚ ਹੈਗੇ ਤੇ ਉਹ ਮਿਲੀ ਭੁਗਤ ਤੋਂ ਬਿਨਾਂ ਇਹ ਜ਼ਮੀਨ ਕੰਪਨੀ ਨੂੰ ਨਹੀਂ ਮਿਲ ਸਕਦੀ। ਉਹ ਦਵਾਈ ਗਈ। ਛੇ ਬੰਦੇ ਇੱਕੋ ਗੱਡੀ ਦੇ ਵਿੱਚ ਬੈਠ ਕੇ ਆਉਂਦੇ ਨੇ, ਬੰਦ ਕਮਰੇ ਦੇ ਵਿੱਚ ਬੋਲੀ ਦੇ ਕੇ ਲੰਘ ਜਾਂਦੇ ਨੇ। ਸਵੇਰੇ ਸਾਢੇ ਸੱਤ ਵਜੇ ਦੇ ਕਰੀਬ, ਅੱਠ ਵਜਣ ਤੋਂ ਪਹਿਲਾਂ ਪਹਿਲਾਂ ਤਹਿਸੀਲ ਦੇ ਵਿੱਚ ਜ਼ਮੀਨ ਦੀ ਰਜਿਸਟਰੀ ਹੋ ਜਾਂਦੀ ਹੈ। ਆਪਾਂ ਜਾਂਦੇ ਰਜਿਸਟਰੀ ਕਰਾਉਣ, ਸਾਡੀ ਹੋਣੀ ਸ਼ਾਮ ਨੂੰ ਪੰਜ ਵਜੇ ਦੁਪਹਿਰ ਤੋਂ ਬਾਅਦ, ਇਹਨਾਂ ਦੀ ਹੋ ਰਹੀ ਹੈ ਸਾਢੇ ਸੱਤ ਵਜੇ। ਕਿਆ ਗੱਲ, ਉਹ ਹਲਕੇ ਦੇ ਐਮ ਐਲ ਏ, ਹਲਕੇ ਦੇ ਐਮ ਐਲ ਏ ਤੋਂ ਬਾਅਦ ਬਣੇ ਹੋਏ ਇਹ ਕੈਬਨਿਟ ਮਿਨਿਸਟਰ ਨੂੰ ਬਿਨਾਂ ਪਤੇ ਤੇ ਹੋ ਸਕਦੀ ਹੈ ਚੀਜ਼? ਜੇ ਉਹਨਾਂ ਦੀ ਇਨਵੋਲਵਮੈਂਟ ਨਹੀਂ ਹੈ ਤਾਂ ਅੱਜ ਇਲਾਕੇ ਦੇ ਲੋਕਾਂ ਨਾਲ ਖੜੇ ਕਿਉਂ ਨਹੀਂ ਹੈਗੇ?
ਮਤਲਬ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਸਾਰਾ ਪਤਾ ਸੀਗਾ, ਉਹਨਾਂ ਦੇ ਪਤਾ ਹੋਣ ਦੇ ਬਾਵਜੂਦ ਇਹ ਸਾਰਾ ਕੁਝ ਹੋ ਗਿਆ।
ਬਿਲਕੁਲ ਜੀ, ਇਹਦੇ 'ਚ ਕੋਈ ਸ਼ੱਕ ਤਾਂ ਹੈ ਨਹੀਂ ਹੁਣ ਜੀ। ਜੇ ਉਹ ਇਹਨਾਂ ਦੇ ਖਿਲਾਫ ਹੁੰਦੇ ਤਾਂ ਅੱਜ ਆਪਣੇ ਲੋਕਾਂ ਨੂੰ ਲਵਾਰਸ ਛੱਡਦੇ ਜੀ, ਆਪਣੇ ਹਲਕੇ ਨੂੰ ਲਵਾਰਸ ਛੱਡਦੇ? ਇਹ ਮੈਂ ਕਾਂ ਮੈਂ ਉਹਨਾਂ ਦੀ ਸਪੋਰਟ ਕਰਨ ਵਾਲਾ ਬੰਦਾ ਇਲਾਕੇ ਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ, ਜਿੰਨੇ ਮਰਜ਼ੀ ਬੰਦੇ ਨੂੰ ਪੁੱਛ ਕੇ। ਹਾਂਜੀ ਬੋਲੋ, ਠੀਕ ਹੈ ਗੱਲ ਗਲਤ ਹੈ ਜੀ?
ਪਰ ਇਸ ਵੇਲੇ ਤਾਂ ਤੁਹਾਡੇ ਨਾਲ ਖੜ ਸਕਦੇ ਸੀਗੇ, ਉਹਨਾਂ ਨੂੰ ਕਿਹੜਾ ਪਰਸਨਲ ਇੰਟਰਸਟ ਇਸ ਵੇਲੇ ਹੋਣ ਲੱਗਿਆ ਇੱਥੇ? ਇਸ ਵੇਲੇ ਤਾਂ ਸਰਕਾਰ ਹੀ ਕੋਈ ਹੋਰ ਹੈ।
ਮੈਂ ਆਪਾਂ ਨੇ ਉਹਨਾਂ ਨੂੰ ਮੈਸੇਜ ਪਹੁੰਚਾਤਾ, ਕਹਿਤਾ ਵੀ ਇਲਾਕਾ ਇਤਰਾਜ਼ ਕਰ ਰਿਹਾ ਜੀ, ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਨੁਕਸਾਨ ਹੋਊਗਾ, ਇਲਾਕੇ ਨੂੰ ਲਵਾਰਸ ਨਾ ਛੱਡੋ। ਇਸ ਟਾਈਮ ਇਲਾਕਾ ਥੋਤੋਂ ਬਿਨਾਂ ਵੀ ਹੋਣਾ, ਤੁਹਾਡੇ ਸਾਥ ਦੀ ਲੋੜ ਹੈ, ਬਹੁਤ ਮੁਸ਼ਕਲ ਦੇ ਵਿੱਚ ਇਲਾਕਾ। ਤੁਹਾਡਾ ਆਉਣਾ ਸਾਡੇ ਲਈ ਬਸ ਵੀ ਐਦਾਂ ਲਾ ਲਓ ਵੀ ਜਿਵੇਂ ਪਰਮਾਤਮਾ ਦਾ ਕੋਈ ਦੂਤ ਦਾ ਆਉਣਾ ਹੋ ਜਾਂਦਾ, ਸਾਡੇ ਲਈ ਉਹਨੇ ਬਰਾਬਰ ਆ। ਹੁਣ ਬਾਈ ਜੀ ਉਸ ਤੋਂ ਬਾਅਦ ਤਾਂ ਉਹਨਾਂ ਦੀ ਮਰਜ਼ੀ ਆ।
ਪਰ ਮੈਸੇਜ ਤੁਹਾਡਾ ਅਣਦੇਖਿਆ ਕਰ ਦਿੱਤਾ ਚੰਨੀ ਸਾਹਿਬ ਨੇ ਫਿਰ।
ਜੇ ਨਹੀਂ ਆਏ ਅੱਜ ਇੱਥੇ ਤਾਂ ਸਿੱਧਾ ਹੀ ਮਤਲਬ ਹੀ ਅਣਦੇਖਿਆ ਜੀ,
ਮੈਸੇਜ ਅਣਦੇਖਿਆ ਹੀ ਹੈ ਨਾ।
ਹਨਾ? ਅੱਜ ਆਏ ਨਹੀਂ ਤੇ ਆਪਣਾ ਅੱਜ ਤੋਂ ਬਾਅਦ ਸੰਬੰਧ ਕੋਈ ਨਹੀਂ ਕਾਂਗਰਸ ਨਾਲ ਫਿਰ। ਇਹ ਵੀ ਗੱਲ ਹੈ ਜੀ ਨਾਲ। ਮੇਰੇ ਮੈਂ ਚਾਰ ਸੌ ਮੀਟਰ ਦੀ ਦੂਰੀ ਤੇ ਹਾਂ ਜੀ। ਕੱਲ੍ਹ ਨੂੰ ਮੇਰੇ ਮੇਰੇ ਬੱਚਿਆਂ ਨੇ ਅਪਾਹਜ ਪੈਦਾ ਹੋਣਾ, ਮੇਰੀ ਵੰਸ਼ ਨੇ ਅਪਾਹਜ ਪੈਦਾ ਹੋਣਾ, ਇੱਥੇ ਦਾ ਕਲਚਰ ਜਿਹੜਾ ਪੋਲਿਊਟ ਹੋਣਾ ਉਹ ਸਾਡਾ ਹੋਣਾ।
ਆਉਣ ਦਿਓ, ਪੁੱਛਾਂਗੇ।
ਇੱਥੇ ਜਿਹੜੇ ਪਰਦੇਸੀ ਲੋਕਾਂ ਨੇ ਆ ਕੇ ਵਸਣਾ, ਜਿਹੜਾ ਉਹਨਾਂ ਦਾ ਕਲਚਰ ਇੱਥੇ ਚੱਲਣਾ, ਉਹ ਅਸੀਂ ਭੁਗਤਣਾ ਜੀ, ਉਹਨਾਂ ਨੇ ਨਹੀਂ ਭੁਗਤਣਾ। ਸਾਨੂੰ ਘੁੰਮਣਾ ਪੈਣਾ। ਮੇਰੇ ਘਰ ਦੇ ਵਿੱਚ ਕਿਸੇ ਨੂੰ ਕੈਂਸਰ ਹੋ ਗਿਆ, ਮੈਂ ਫਿਰ ਕੀ ਕਰੂੰਗਾ ਉਹਨੂੰ ਬਿਮਾਰ ਬੰਦੇ ਨੂੰ, ਮੇਰੇ ਘਰ ਦੇ ਨੂੰ? ਮੈਂ ਚੰਨੀ ਸਾਹਿਬ ਨਾਲ ਮੇਰੀ ਖਿਚਾਈ ਹੋਈ ਫੋਟੋ ਉਹ ਦਿਖਾਊਂਗਾ ਵੀ ਲੈ ਫੜ ਤਾਂ ਠੀਕ ਹੋ ਜਾਣਾ ਇਹਦੇ ਨਾਲ।
ਨਹੀਂ ਹੋ ਸਕਦਾ ਨਾ, ਇਹ ਤਾਂ ਇਹ ਤਾਂ ਸੰਭਵ ਹੀ ਨਹੀਂ ਹੈ ਜੀ। ਅਸੀਂ ਆਪਣੀ ਜ਼ਮੀਰ ਦੀ ਲੜਾਈ ਲੜ ਰਹੇ ਹਾਂ, ਅਸੀਂ ਸਾਰੇ ਕਿਸੇ ਨਾ ਕਿਸੇ ਪਾਰਟੀ ਨਾਲ ਜੁੜੇ ਹੋਏ ਹਾਂ, ਪਰ ਇਹ ਇਸ ਮਸਲੇ ਛੱਡ ਗਏ ਅਸੀਂ, ਆਪਾਂ ਤਾਂ ਅੱਗੇ ਵੀ ਨਹੀਂ ਜਾਂਦੇ ਜੀ। ਮੈਨੂੰ ਤਾਂ ਸਿਆਸਤ ਵੈਸੇ ਹੀ ਪਸੰਦ ਨਹੀਂ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਨਹੀਂ ਹੋਏਗਾ ਕਿ ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਇਹ ਨਹੀਂ ਗੱਲ ਚੱਲੇਗੀ, ਕਿਉਂਕਿ ਫਿਰ ਚੰਨੀ ਸਾਹਿਬ ਤਾਂ ਫਿਰ ਮਸਲਾ ਹੱਲ ਕਰ ਹੀ ਨਹੀਂ ਕਰ ਹੀ ਨਹੀਂ ਰਹੇ ਜਿਸ ਤਰੀਕੇ ਨਾਲ ਲੋਕਾਂ ਦੀ ਆਵਾਜ਼ ਹੈ, ਇਹ ਗੱਲ ਚੱਲੇਗੀ ਨਹੀਂ ਫਿਰ?
ਨਹੀਂ, ਉਹਨਾਂ ਦੀ ਚੱਲੇਗੀ ਜਾਂ ਨਹੀਂ ਚੱਲੇਗੀ ਇਹ ਨਹੀਂ ਮੈਨੂੰ ਪਤਾ, ਪਰ ਸਾਡੇ ਮਨਾਂ ਦੇ ਵਿੱਚ ਨਹੀਂ ਹੁਣ ਚੱਲਣੀ ਇਹ। ਚੱਲੇ ਜੀ ਤੇ ਚੱਲਦੀ ਹੈ ਜੀ, ਮੈਂ ਉਹਨੂੰ ਤਾਂ ਰੋਕ ਨਹੀਂ ਸਕਦਾ, ਪਰ ਸਾਡੇ ਦਿਲ 'ਚ ਨਹੀਂ ਚੱਲੂਗੀ। ਸਾਡੇ ਦਿਲ ਦੇ ਵਿੱਚ ਅੱਜ ਖਤਮ ਹੋ ਗਈ ਸਾਰਾ ਕੁਝ। ਮੈਂ ਆਪਣੇ ਪਰਿਵਾਰ ਦੀ ਲੜਾਈ ਲੜ ਰਿਹਾ, ਇਹ ਵੀ ਆਪਣੇ ਪਰਿਵਾਰ ਦੀ ਲੜਾਈ ਲੜ ਰਹੇ ਹਾਂ, ਇਹ ਵੀ ਆਪਣੇ ਪਰਿਵਾਰ ਦੀ ਲੜ ਰਹੇ ਹਾਂ, ਅਸੀਂ ਸਾਰੇ ਆਪਣੇ ਪਰਿਵਾਰਾਂ ਦੀ ਲੜਾਈ ਲੜ ਰਹੇ ਹਾਂ।
ਅਸੀਂ ਭੁਗਤਿਆ ਕੈਂਸਰ।
ਦੇਖੋ, ਜੇ ਜਦੋਂ ਵੀ ਕਿਤੇ ਸਿਆਸੀ ਲੀਡਰ ਕੋਈ ਵੀ ਜਾਂਦਾ, ਆਮ ਆਦਮੀ ਪਾਰਟੀ ਦਾ ਹੁਣ ਐਮਐਲਏ ਆ, ਉਦਾਂ ਤਾਂ ਉਹ ਕਹਿੰਦਾ ਮੈਂ ਮੁੱਖ ਮੰਤਰੀ ਹਰਾਤਾ, ਮੈਂ ਇਦਾਂ ਕਰਤਾ, ਉਹਦਾ ਨਾਂ ਰੱਖਿਆ ਮੈਂ ਝਾਵਾਂ। ਉਹ ਝਾਵਾਂ ਜਾ ਕੇ ਇਦਾਂ ਦਾ ਕਰਨ ਲੱਗ ਜਾਂਦਾ, ਖੜ ਜਾਂਦਾ ਉਹ ਇਦਾਂ ਐਂ ਐਂ ਮੋਢੇ 'ਚ ਮਾਰੀ ਜਾਂਦਾ, ਠੀਕ ਹੈ, ਜਾ ਕੇ ਨਾਲੀ ਤੇ ਲਾਈਵ ਹੋ ਜਾਂਦਾ ਸਹੁਰਾ। ਅੱਜ ਇੱਥੇ ਹੈ ਨਹੀਂ, ਉਹਨੂੰ ਰਗੜ ਕੇ ਅਸੀਂ ਫੋੜਿਆਂ ਤੇ ਲਾਉਣਾ। ਮਰਨਾ ਤਾਂ ਇੱਥੇ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਬੱਚਿਆਂ ਨੇ ਵੀ ਆ, ਸਾਹ ਤਾਂ ਉਹਨਾਂ ਨੇ ਵੀ ਲੈਣਾ, ਕਾਂਗਰਸ ਵਾਲਿਆਂ ਨੇ ਵੀ ਲੈਣਾ, ਅਕਾਲੀਆਂ ਨੇ ਵੀ ਲੈਣਾ, ਹੋਰ ਲੱਲਾ ਭੱਬਾ ਜਿੰਨੀਆਂ ਪਾਰਟੀਆਂ ਤੁਰੀ ਫਿਰਦੀਆਂ, ਸਾਰਿਆਂ ਦੇ ਵਰਕਰਾਂ ਦੇ ਬੱਚਿਆਂ ਨੇ ਸਾਹ ਤਾਂ ਹਵਾ 'ਚ ਲੈਣਾ। ਕਿ ਇਹਨਾਂ ਨੂੰ ਇਹਨਾਂ ਦੇ ਲੀਡਰਾਂ ਨੇ ਪੈਕ ਕਰਕੇ ਭੇਜ ਦੇਣੇ ਗਿਫਟ ਵੀ, ਚੱਕੋ ਸਾਹ ਭੇਜ ਤੇ ਤੁਹਾਨੂੰ। ਇਹ ਤਾਂ ਨਹੀਂ ਹੋਣਾ ਜੀ, ਇਹ ਨਹੀਂ ਹੋਣਾ ਜੀ, ਇਹ ਨਹੀਂ ਹੋਣਾ।
ਹੂੰ, ਬਿਲਕੁਲ ਸਹੀ ਗੱਲ।
ਸਾਡੇ ਤਾਂ ਸਤਿ ਸ੍ਰੀ ਅਕਾਲ ਆ।
ਹੂੰ, ਬਿਲਕੁਲ। ਅੱਛਾ ਜੀ, ਮੈਂ ਤੁਹਾਡੇ ਕੋਲ ਵੀ ਆਉਣਾ, ਭਾਜੀ ਕੋਲ ਵੀ ਗੱਲ ਕਰਦੇ।
ਇਹ ਇਹ ਸਾਡੇ ਮੇਨ ਨੇ ਜੀ।
ਭਾਜੀ ਤੁਹਾਡਾ ਕੀ ਨਾਮ ਹੈ, ਇੱਕ ਇਹ ਵੀ ਦੱਸਿਓ, ਤੇ ਦੂਜਾ ਕਿ ਵੀ ਜਿਵੇਂ ਭਾਈ ਸਾਹਿਬ ਜੀ ਹੋਰੀ ਜਿਵੇਂ ਸਾਰੇ ਉੱਥੇ ਮੈਡਮ ਨੂੰ ਸਵਾਲ ਕਰ ਰਹੇ ਸੀ ਕਿ ਇੱਥੇ ਤਾਂ ਜਿਵੇਂ ਆਂਡਾ ਗਲ ਜਾਂਦਾ, ਕੋਈ ਪੇਪਰ ਗਲ ਜਾਂਦਾ, ਇੰਨੀ ਗੰਦੀ ਸਮੈਲ ਆਉਂਦੀ ਹੈ ਕਿ ਵੀ ਇੱਥੋਂ ਤਾਂ ਉਹ ਚੀਜ਼ਾਂ ਦੀ ਸਮੈਲ ਆਉਣੀ ਹੈ, ਕਈ ਤਰ੍ਹਾਂ ਦੀਆਂ ਬਿਮਾਰੀਆਂ ਨਿਕਲਣੀਆਂ ਨੇ, ਕਿਸੇ ਨੂੰ ਕਿਸੇ ਤਰ੍ਹਾਂ ਦੀ ਬਿਮਾਰੀ ਹੋ ਸਕਦੀ ਹੈ। ਕਿਉਂ ਕਾਰਨ ਲੱਗਦਾ ਤੁਹਾਨੂੰ ਕਿ ਇਹ ਬਿਮਾਰੀਆਂ ਇਸ ਤਰੀਕੇ ਦੀਆਂ ਹੋ ਸਕਦੀਆਂ ਤੇ ਮੁਸ਼ਕ ਐਵੇਂ ਫੈਲ ਸਕਦਾ?
ਨਹੀਂ, ਦੇਖੋ, ਜਿਹੜੀਆਂ ਬੈਕ ਦੇ ਵਿੱਚ ਸੈਲੇ ਖੁਰਦ ਇਹਨਾਂ ਦੀ ਰੁਚੀਰਾ ਪੇਪਰ ਕਾਲੇ ਅੰਬ ਚੱਲ ਰਹੀ ਆ ਜਾਂ ਹੋਰ ਜੀਰਾ ਫੈਕਟਰੀ ਦੇਖ ਲਈ, ਉਹਦੀ ਉਦਾਹਰਨਾਂ ਆਪਣੇ ਕੋਲ ਸੈੱਟ ਨੇ। ਉੱਥੇ ਕੀ ਹਾਲ ਹੋਇਆ, ਸਾਢੇ ਤਿੰਨ ਤਿੰਨ ਸੌ ਫੁੱਟ ਤੇ ਬੋਰ ਕਾਲਾ ਪਾਣੀ ਮਾਰਨ ਲੱਗੇ ਨੇ, ਕਿੰਨੇ ਬੰਦੇ ਇਫੈਕਟ ਹੋਏ ਨੇ, ਕਿੰਨਾ ਕੈਂਸਰ ਤੇ ਕਿੰਨੇ ਬੱਚੇ ਗਾਹਾਂ ਵਾਲੀ ਜਨਰੇਸ਼ਨ ਜਿਹੜੀ ਅੰਨੀ ਬੋਲੀ ਪੈਦਾ ਹੋ ਰਹੀ ਆ। ਇਹ ਤਾਂ ਸੱਤ ਫੁੱਟ ਤੇ ਪਾਣੀ ਆ ਸਾਡਾ, ਕਿੱਦਾਂ ਜਰੀਏ ਅਸੀਂ?
ਫਿਰ ਤਾਂ ਜੇ ਲੋਕਾਂ ਦੀ ਦੁੱਖ ਤਕਲੀਫਾਂ ਨੇ ਉਹ ਤਾਂ ਅੰਨੀ ਬੋਲੀ ਲੋਕਾਂ ਨੂੰ ਤਾਂ ਫਿਰ ਸਰਕਾਰ ਦੇਖਣੀ ਚਾਹੀਦੀ ਹੈ ਕਿ ਇੰਨੀ ਬੋਲੀ ਸਰਕਾਰ ਨੂੰ ਇਹ ਨਹੀਂ ਦਿਖ ਰਿਹਾ।
ਕੋਈ ਨਹੀਂ, ਆਉਣ ਦਿਓ, ਦੋ ਹਜ਼ਾਰ ਸਤਾਈ ਆ ਗਈ ਨਾ, ਪੁੱਛਾਂਗੇ ਉਹਨਾਂ ਨੂੰ ਵੀ ਜਦੋਂ ਚਮਕੌਰ ਸਾਹਿਬ ਮੋਰਚਾ ਚੱਲ ਰਿਹਾ ਸੀ ਤੁਹਾਨੂੰ ਆਵਾਜ਼ ਦਿੱਤੀ ਸੀ, ਤੁਹਾਨੂੰ ਮੈਸੇਜ ਕਰਿਆ ਸੀ, ਕਿੱਥੇ ਸੀ ਭਾਈ ਸਾਹਿਬ ਤੁਸੀਂ? ਸਾਡੇ ਜਵਾਕ ਮਾਰਨੇ ਸੀ ਤੁਸੀਂ, ਸਾਡੀ ਆਉਣ ਵਾਲੀਆਂ ਜਨਰੇਸ਼ਨਾਂ ਖਤਮ ਕਰਨੀਆਂ ਸੀਗੀਆਂ, ਤਾਂ ਨਹੀਂ ਆਏ ਤੁਸੀਂ। ਅੱਜ ਕੀ ਕਰਨ ਆਏ ਹੋ? ਸਵਾਲ ਕਰਾਂਗੇ, ਪਰ ਮੈਂ ਗੱਲ ਛੋਟਾ ਮੁੱਕ ਦੀ ਕਰਾਂ ਕਿਉਂਕਿ ਸੰਘਰਸ਼ ਕਮੇਟੀ ਵੱਲੋਂ ਅਗਲਾ ਪ੍ਰੋਗਰਾਮ ਜਿਹੜਾ ਗੁਰਦੁਆਰਾ ਸਾਹਿਬ ਚੱਲ ਰਿਹਾ ਉੱਥੇ ਪਹੁੰਚਣਾ।
ਗੱਲ ਇਹ ਹੈਗੀ ਆ ਕਿ ਚਮਕੌਰ ਸਾਹਿਬ ਮੋਰਚੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਪੇਪਰ ਮਿੱਲਾਂ ਲੱਗਣਗੀਆਂ ਪੰਜਾਬ ਦੇ ਵਿੱਚ, ਉਹਦੇ ਲਈ ਉਦਾਹਰਨ ਸੈੱਟ ਕਰ ਦਿੱਤੀ।
ਹੂੰ ਬਿਲਕੁਲ ਸਹੀ ਗੱਲ।
ਪਹਿਲਾਂ ਜੀਰਾ ਮੋਰਚੇ ਨੇ, ਫਿਰ ਮੱਤਾਵਾੜੀ ਕਮੇਟੀ ਨੇ, ਜੀਰਾ ਮੱਤੇਵਾੜੀ ਸੰਘਰਸ਼ ਨੇ, ਤੇ ਤੀਜਾ ਚਮਕੌਰ ਸਾਹਿਬ ਮੋਰਚੇ ਨੇ ਉਦਾਹਰਨ ਸੈੱਟ ਕਰ ਦਿੱਤੀ ਕਿ ਪੇਪਰ ਮਿੱਲਾਂ, ਕੈਮਲ ਕੈਮੀਕਲ ਫੈਕਟਰੀਆਂ ਨਹੀਂ ਲੱਗਣ ਦਿੱਤੀਆਂ ਜਾਣਗੀਆਂ। ਇਹਨੂੰ ਜਿੰਨੇ ਵੀ ਮੋਰਚੇ ਚੱਲੇ ਆ, ਚੱਲ ਰਹੇ ਆ, ਉਹਨੂੰ ਅਸੀਂ ਸਾਰਿਆਂ ਨੂੰ ਮਾਲਾ 'ਚ ਪਰੋਵਾਂਗੇ, ਸਾਰਿਆਂ ਦਾ ਇੱਕ ਦੂਜੇ ਦਾ ਸਾਥ ਦੇ ਕੇ ਇਹ ਪਵਨ ਗੁਰੂ ਪਾਣੀ ਪਿਤਾ ਦੀ ਧਰਤੀ ਜਿਹੜੀ ਸਾਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ, ਉਹ ਤੇ ਅਸੀਂ ਪੱਕਾ ਪਹਿਰਾ ਦੇਵਾਂਗੇ।
ਬਿਲਕੁਲ ਬਿਲਕੁਲ ਸਹੀ ਗੱਲ।
ਅਗਲੀ ਗੱਲ ਸੁਰਿੰਦਰਪਾਲ ਜੀ।
ਅੱਛਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਸੀ
ਮੈਂ ਮਾਸਟਰ ਸੁਰਿੰਦਰਪਾਲ ਸਿੰਘ ਰਿਟਾਇਰਡ ਤੇ ਪੰਜਾਬ ਪੈਨਸ਼ਨਰ ਮਹਾਸੰਘ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ।
ਜੀ?
ਮੈਂ ਇਹੀ ਕਹਿਣਾ ਚਾਹੁੰਦਾ, ਤੁਸੀਂ ਇੱਕ ਕੁਐਸਚਨ ਕੀਤਾ ਸੀ ਭਾਈ ਸਾਹਿਬ ਨੂੰ ਕਿ ਕੀ ਕਿ ਕੀ ਇਹਨਾਂ ਦੇ ਵਿੱਚ ਜਿਹੜੇ ਮ- ਮੰਤਰੀ ਸੀ ਉਹ ਲੈਣ ਦੇਣ ਸੀ
ਹਾਂ, ਜਿਹੜੇ ਵੀ ਭਾਵੇਂ ਚਰਨਜੀਤ ਸਿੰਘ ਚੰਨੀ ਸੀਗੇ, ਭਾਵੇਂ ਰਾਣਾ ਗੁਰਜੀਤ, ਨਹੀਂ ਤੁਸੀਂ ਨਾਮ ਲੈ ਲਓ, ਕੋਈ ਗੱਲ ਨਹੀਂ, ਕਿਉਂਕਿ ਉਸ ਵੇਲੇ ਮੰਤਰੀ ਸੀਗੇ।
ਜਿਹੜੇ ਕੋਈ ਐਨੀਬਾਡੀ ਐਨੀਬਾਡੀ ਨਹੀਂ, ਕ- ਮੈਂ ਤੁਹਾਨੂੰ ਉਹਦਾ ਨਾਮ ਆਟੋਮੈਟਿਕਲੀ ਆ ਤੇ ਵੀ ਕਿਆ ਇਹਨਾਂ ਦਾ ਹੈ ਸੀ।
ਹੂੰ ਹੂੰ
ਤੁਸੀਂ ਇੱਕ ਗੱਲ ਤਾਂ ਜਾਣਦੇ ਵੀ ਬਿੱਲੀ ਜਿਹੜੀ ਚੂਹਾ ਮਾਰਦੀ ਆ ਉਹ ਆਪਣੇ ਲਈ ਮਾਰਦੀ ਆ, ਦੂਏ ਲਈ ਤਾਂ ਨਹੀਂ ਮਾਰਦੀ।
ਹੂੰ ਹੂੰ
ਉਹ ਹੋ ਸਕਦਾ ਸਾਇਲੈਂਟ ਮੈਂਬਰਸ਼ਿਪ ਇਹਨਾਂ ਦੀ ਹੋਵੇ, ਜਿੱਥੇ ਤੱਕ ਸਾਨੂੰ ਉਮੀਦ ਆ, ਕਿਉਂਕਿ ਉਹ ਅੱਜ ਇਸੀ ਕਰਕੇ ਨਹੀਂ ਆਏ ਕਿ ਕੀ ਉਹਨਾਂ ਨੂੰ ਮੂੰਹ ਦਿਖਾਉਣਗੇ, ਕੀ ਸਾਨੂੰ ਦਿਖਾਉਣਗੇ।
ਹੂੰ
ਤੇ ਦੂਜੀ ਗੱਲ, ਇਹ ਜਿਹੜੀ ਜ਼ਮੀਨ ਆ ਇਹ ਸਤਾਰਾਂ ਸੌ ਚਾਰ ਤੋਂ ਜਦ ਤੇ ਗੁਰੂ ਸਾਹਿਬ ਇੱਥੇ ਆਏ ਆ, ਲੜਾਈ ਹੋਈ ਆ ਸ੍ਰੀ ਚਮਕੌਰ ਸਾਹਿਬ ਦੀ, ਜੰਗ ਫਤਿਹ ਹੋਈ ਆ, ਤੇ ਉਦੋਂ ਤੋਂ ਹੀ ਇਹ ਬੀੜ ਗੁਰੂ ਕਿਹਾ ਗਿਆ ਇਹਨੂੰ, ਬੀੜ ਗੁਰੂ।
ਬਿਲਕੁਲ।
ਅਰੇ ਗਊ ਚਰਾਂਦ ਦਾ, ਹੁਣ ਗਊ ਚਰਾਂਦ ਨੂੰ ਕਈ ਕਹਿ ਦਿੰਦੇ ਆ,
ਹੂੰ ਕੋਈ ਗੱਲ ਨਹੀਂ, ਤੁਸੀਂ ਕੰਟੀਨਿਊ ਰੱਖੋ।
ਕਈ ਕਈ ਵਾਰੀ ਕਹਿ ਦਿੰਦੇ ਆ ਵੀ ਗਊਆਂ ਤਾਂ ਹੁਣ ਰਹੀਆਂ ਹੀ ਨਹੀਂ। ਗਊ ਦਾ ਮਤਲਬ ਇਹੀ ਨਹੀਂ ਵੀ ਕੱਲੀ ਗਊ ਇੱਕ ਜਿਹੜਾ ਜਾਨਵਰ ਆ, ਗਊ ਦਾ ਜਿਹੜਾ ਕਨਸੈਪਟ ਆ ਉਹ ਗਰੀਬ ਆ, ਜਿਹੜਾ ਕਨਸੈਪਟ ਆ ਉਹ ਗਰੀਬ ਆ।
ਹੂੰ
ਇਹ ਗਰੀਬਾਂ ਦੇ ਲਈ ਉਹ ਜਿਹੜੀ ਇਹ ਜ਼ਮੀਨ ਸੀ, ਗਊ ਚਰਾਂਦ ਸੀ, ਇਹਨੂੰ ਆਪਾਂ ਐਲ ਜਿਹੜਾ ਲੈਂਡ ਯੂਜ਼ 'ਚ ਹੈ ਨਾ ਉਹ ਚੇਂਜ ਨਹੀਂ ਕਰ ਸਕਦੇ।
ਹੂੰ ਬਿਲਕੁਲ।
ਪਰ ਇਹਨਾਂ ਨੇ ਜਿੱਦਾਂ ਬਾਦਲ ਸਾਹਿਬ ਨੇ ਆਪਣੇ ਲਈ ਕਰਿਆ ਤੇ ਰਾਜਾ ਸਾਹਿਬ ਨੇ ਆਪਣੇ ਲਈ ਕੀਤਾ, ਇਹਨਾਂ ਨੇ ਵੀ ਉਹ ਜਿਹੜਾ ਲੈਂਡ ਯੂਜ਼ ਆ ਉਹ ਚੇਂਜ ਕੀਤਾ।
ਹੂੰ ਹੂੰ
ਹਾਲਾਂਕਿ ਉਹ ਹੋ ਨਹੀਂ ਸਕਦਾ, ਸੁਪਰੀਮ ਕੋਰਟ ਦੇ ਵਿੱਚ ਵੀ ਜਾ ਕੇ ਆ। ਇਹਨਾਂ ਨੇ ਇੱਥੇ ਨਹੀਂ ਕੀਤਾ, ਇਹਨਾਂ ਨੇ ਚਮਕੌਰ ਸਾਹਿਬ ਵੀ ਜਿਹੜੀ ਗਊ ਚਰਾਂਦ ਸੀ ਉਹ ਜਿਹੜੀ ਹੈ ਸੀ ਉਹ ਇੱਕ ਪ੍ਰਾਈਵੇਟ ਫਰਮ ਨੂੰ ਦਿੱਤੀ ਆ ਲੈ ਕੇ, ਤੇ ਇਹਨਾਂ ਦਾ ਮੂੰਹ ਪਿਆ ਹੋਇਆ ਸੀ ਉਹ, ਇਸੀ ਕਰਕੇ ਇਹ ਚੱਲ ਰਿਹਾ। ਤੇ ਅਸੀਂ ਤਾਂ ਹਮੇਸ਼ਾ ਜਿੱਤ ਲੜਦੇ ਲੋਕਾਂ ਦੀ ਆ, ਅਸੀਂ ਆਪਣੀ ਨਸਲਾਂ ਤੇ ਫਸਲਾਂ ਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹਨੂੰ ਬਚਾਉਣ ਦੇ ਲਈ ਇਹ ਹਾਅ ਦਾ ਨਾਅਰਾ ਮਾਰ ਰਹੇ ਹਾਂ, ਤਾਂ ਕਿ ਸਾਨੂੰ ਜਿਹੜੀ ਆਉਣ ਵਾਲੀਆਂ ਨਸਲਾਂ, ਜਿੱਦਾਂ ਅੱਜ ਤੁਸੀਂ ਸਾਡਾ ਇਹ ਕਵਰ ਕਰ ਰਹੇ ਆ, ਸਾਨੂੰ ਉਹ ਨਾ ਕਹਿਣ ਕਿ ਸਾਡੇ ਬਜ਼ੁਰਗ ਤਾਂ ਅਵੇਸਲੇ ਸੀ, ਉਹਨਾਂ ਨੇ ਕੁਝ ਵੀ ਨਹੀਂ ਕੀਤਾ। ਚਾਹੇ ਅਸੀਂ ਚਾਹੇ ਨਹੀਂ, ਅਸੀਂ ਜਿੱਤਾਂਗੇ, ਜਿੱਤ ਹਮੇਸ਼ਾ ਲੜਦੇ ਲੋਕਾਂ ਦੀ।
ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਤਾਂ ਇਹਨਾਂ ਦਾ ਕਹਿਣਾ ਕਿ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਹੈ, ਪਰ ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ। ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਪਹਿਲਾਂ ਤਾਂ ਸਾਰੇ ਜਿੰਨੇ ਨਿਵਾਸੀ ਹੈ ਇੱਥੇ ਪਹੁੰਚੇ, ਉਹਨਾਂ ਦਾ ਧੰਨਵਾਦ ਕਰਦਾ ਤੁਹਾਡੇ ਮਾਧਿਅਮ ਰਾਹੀਂ। ਤੇ ਇੱਕ ਮੇਰਾ ਕੁਐਸਚਨ ਸੀਗਾ, ਮੈਂ ਉੱਥੇ ਸਮਾਂ ਨਹੀਂ ਮਿਲਿਆ। ਚਲੋ ਵੀ ਦੇਖੋ, ਕੱਲਾ ਮਿੱਲ ਬੰਦ ਕਰਾ ਕੇ ਨਹੀਂ, ਬਹੁਤ ਆਪਣੇ ਆਪ ਨੂੰ ਸੁਧਾਰ ਕੇ ਹੀ ਅੱਗੇ ਪਹੁੰਚਿਆ ਜਾਣਾ। ਇਹਦੇ 'ਚ ਐ ਜਿਵੇਂ ਕਹਿੰਦੇ ਨਾ ਆਪਾਂ ਜਿਹੜੀ ਸੈਲੇ ਖੁਰਦ ਲੱਗੀ ਆ, ਉਹ 'ਚ ਕਾਲਾ ਪੀਲੀਆ ਤੇ ਕੈਂਸਰ ਹੋਇਆ। ਇੱਥੇ ਲੋਕਾਂ ਨੂੰ ਅਵੇਅਰ ਹੋਏ, ਇਹਨਾਂ ਨੂੰ ਪਤਾ ਲੱਗਿਆ ਵੀ ਬਾਦਲ ਵਰਗੇ ਤੋਂ ਵੀ ਆਪਣੀ ਘਰ ਵਾਲੀ ਦਾ ਇਲਾਜ ਨਹੀਂ ਹੋਇਆ। ਇੱਥੇ ਪੰਜਾਹ ਪੰਜਾਹ ਲੱਖ ਰੁਪਏ ਲੈ ਕੇ ਵੀ ਜ਼ਮੀਨਾਂ ਵਾਲਿਆਂ ਤੋਂ ਇਲਾਜ ਨਹੀਂ ਹੋਣੇ, ਜੇ ਕਿਤੇ ਇੱਥੇ ਕਿਸੇ ਬੱਚੇ ਨੂੰ, ਬਜ਼ੁਰਗ ਨੂੰ ਕਾਲਾ ਪੀਲੀਆ ਜਾਂ ਕੈਂਸਰ ਹੋ ਗਿਆ। ਬਹੁਤ ਵਧੀਆ ਕਰਿਆ ਅੱਜ, ਸਾਨੂੰ ਬਹੁਤ ਇਕੱਠ ਮਿਲਿਆ, ਬਹੁਤ ਬੰਦਿਆਂ ਦਾ ਸਹਿਯੋਗ ਮਿਲ ਕੇ ਅੱਜ ਪਹਿਲੀ ਪੌੜੀ ਚੜ੍ਹ ਗਏ ਆ। ਸਾਰਿਆਂ ਦਾ ਤੁਹਾਡੇ ਮਾਧਿਅਮ ਰਾਹੀਂ ਬਹੁਤ ਧੰਨਵਾਦ ਹੈ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਤਾਂ ਲੋਕ ਆਪਣੀ ਆਵਾਜ਼ ਰੱਖ ਰਹੇ ਨੇ, ਪਰ ਆਉਣ ਵਾਲੇ ਦਿਨਾਂ 'ਚ ਕੀ ਤਸਵੀਰ ਹੁੰਦੀ ਹੈ। ਜਿਸ ਤਰੀਕੇ ਦੇ ਨਾਲ ਪਹਿਲਾਂ ਵਿਸ਼ਾਲ ਜੀ ਖੜੇ ਹੋਏ ਸੀਗੇ, ਉਹਨਾਂ ਨੇ ਦੱਸਿਆ ਕਿ ਵੀ ਹਰ ਇੱਕ ਚੀਜ਼ ਦਾ ਮਸਲਾ ਹੱਲ ਹੋ ਜਾਂਦਾ ਹੈ, ਉਸ ਨੂੰ ਹੱਲ ਕਰ ਲੈਣਾ ਚਾਹੀਦਾ, ਟੇਬਲ ਟਾਕ ਕਰ ਲੈਣੀ ਚਾਹੀਦੀ ਹੈ। ਪਰ ਦੂਜੇ ਪਾਸੇ ਨਾਲ ਦੀ ਖੁਸ਼ਿੰਦਰ ਆ ਗਏ, ਉਹ ਕਹਿੰਦੇ ਕਿ ਵੀ ਇਹ ਗੱਲ ਨਹੀਂ ਹੁੰਦੀ, ਜੇ ਤੁਸੀਂ ਪੱਥਰ ਖੜੇ ਕਰ ਦਿੱਤੇ ਇੱਥੋਂ ਤਾਂ ਜਾਨਵਰ ਵੀ ਜਾਣਗੇ, ਪੰਛੀ ਵੀ ਜਾਣਗੇ, ਸਾਹ ਲੈਣਾ ਮੁਸ਼ਕਲ ਹੋ ਜਾਏਗਾ, ਬੱਚੇ ਜਿਹੜੇ ਨੇ ਉਹ ਅਪਾਹਜ ਪੈਦਾ ਹੋਣਗੇ। ਪਰ ਆਉਣ ਵਾਲੇ ਦਿਨਾਂ 'ਚ ਕੀ ਤਸਵੀਰ ਹੁੰਦੀ ਹੈ ਵੀ ਦੇਖਣਾ ਆਏਗਾ ਕਿ ਇਹਨਾਂ ਦੇ ਹੱਕ ਦੇ ਵਿੱਚ ਫੈਸਲਾ ਹੁੰਦਾ ਜਾਂ ਨਹੀਂ।